Guru wala baniye veer ji, guru wala baniye।
ਅੰਮ੍ਰਿਤ ਵੇਲੇ 3 ਵਜੇ ਕੇਸੀ ਇਸ਼ਨਾਨ ਕਰਦੇ ਨੇ ਰੋਜ਼।
ਅੱਛਾ ਜੀ।
ਰਾਤ ਦਾ ਪ੍ਰਸ਼ਾਦਾ ਨਹੀਂ ਛਕਦੇ। ਕਹਿੰਦੇ ਜੇ ਅਸੀਂ ਕਿਸੇ ਦੇ ਕੰਮ ਨਹੀਂ ਕਰਦਾ, ਰਾਤ ਦਾ ਪ੍ਰਸ਼ਾਦਾ ਨਹੀਂ ਛਕਣਾ।
दशमेश पिता ने कहा कि चढ़ते से छिपते तक मैं अमृत छका दूंगा, पतिया पतिया दा अमृत छका दूंगा। दशमेश पिता ने सोने के जोड़ा खोल के चमकौर साहब गरी चे ਮਾਛੀਵਾੜਾ ਜੰਗਲਾਂ 'ਚ ਲੰਘਿਆ ਦਸ਼ਮੇਸ਼ ਪਿਤਾ ਨੇ। ਉਹ ਕਹਿੰਦੇ ਆ ਦਇਆ ਸਿੰਘ ਕਿ ਤੁਸੀਂ ਜੋੜੇ ਕਾਹਦੇ ਖੋਲ ਦਿੱਤਾ? ਕਹਿੰਦਾ ਨਹੀਂ, ਮੇਰਾ ਸਿੰਘ ਸ਼ਹੀਦ ਹੁਆ ਹੈ, ਉਹਨਾਂ ਦਾ ਬਾਲਪਾ ਮੇਰਾ ਜੁੱਤੀ ਰੱਖ ਨਾ ਹੋ ਜਾਵੇ, ਇਸੇ ਵਧੀਆ ਮੈਂ ਲੰਗੇ ਪੈਰਾਂ ਜਾਊਂਗਾ।
ਪੰਜਾਬ 'ਚ ਆਣਾ ਕਿੱਦਾਂ ਹੋਇਆ ਤੁਹਾਡਾ?
ਪੰਜਾਬ ਮੇਰਾ 10 ਸਾਲ ਕੀ ਉਮਰ 'ਚ ਆਇਆ।
ਅੱਛਾ ਜੀ।
ਵੈਸੇ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਕੇ ਪੁੱਤਰ ਬਾਰੇ ਸੁਣਿਆ ਕਿ ਸ਼ਹੀਦ ਹੋ ਗਿਆ, ਜਿੰਦੇ ਜਾਨ ਕੰਧਾਂ ਵਿੱਚ ਚਿਣਿਆ ਗਿਆ।
ਭਾਵੇਂ ਤੁਹਾਡੀ ਵੀਡੀਓ ਚੱਕ ਚੱਕ ਕੇ ਲੋਕੀ ਮਜ਼ਾਕ ਬਣਾ ਬਣਾ ਕੇ ਪਾਉਂਦੇ ਆ ਕਈ ਵਾਰੀ।
ਸਾਨੂੰ ਕੋਈ ਪਰਵਾਹ ਨਹੀਂ ਹੈ, ਦਸ਼ਮੇਸ਼ ਪਿਤਾ ਨਾ ਛੱਡੇ।
ਕੀ ਬਾਤ ਹੈ।
ਦੁਨੀਆ ਪਾਇਆ ਛੱਡ ਦੇਵੇ, ਦਸ਼ਮੇਸ਼ ਪਿਤਾ ਨਾ ਛੱਡੇ।
ਕੀ ਬਾਤ ਹੈ ਜੀ। ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਹੈ। ਕੀ ਬਾਤ ਹੈ ਜੀ। ਨੌਜਵਾਨ ਕੇਸ ਕਤਲ ਕਰਾ ਰਹੇ ਹੈ, ਨੌਜਵਾਨ ਆਪਣੀ ਧਰਤੀ ਨੂੰ ਛੱਡ ਕੇ ਬਾਹਰ ਜਾ ਰਹੇ ਹੈ। ਤੁਸੀਂ ਬੜਾ ਇੱਕ ਹੌਸਲਾ ਦਿੰਦੇ ਹੋ ਕਿ ਇਹ ਪੰਜਾਬ ਦੀ ਧਰਤੀ ਵਿੱਚ ਬਹੁਤ ਕੁਝ ਹੈ। ਕੀ ਮਹਿਸੂਸ ਹੁੰਦਾ ਤੁਹਾਨੂੰ?
ਨੇ ਇੱਕ ਇਹਨਾਂ ਦੀ ਸੇਵਾ ਪੱਕੀ ਹੈ, ਨਾਲ ਰੜਕਾ ਜ਼ਰੂਰ ਰੱਖਦੇ ਆ। ਜਿੱਥੇ ਵੀ ਚੱਲ ਕੇ ਰੜਕੇ ਦੀ ਸੇਵਾ ਕਰਨੀ ਇਹਨਾਂ ਨੇ, ਝਾੜੂ ਦੀ ਸੇਵਾ ਕਰਨੀ ਆ।
ਮੈਂ ਪੁੱਛਣ ਲੱਗਿਆ ਸੀਗਾ ਜੀ।
ਕਿ ਉਰੇ ਹੋ ਰੜਕਾ ਹੋਵੇ ਤਾਂ ਉਰੇ ਵੀ ਸੇਵਾ ਕਰਨਗੇ। ਤਾਂ ਇਹ ਪੱਕੇ ਕਹਿੰਦੇ ਤੇ ਬਾਬਾ ਜੀ ਰੜਕਾ ਨਾਲ ਰੱਖਣਾ ਆਪਾਂ ਨੇ ਜਿੱਕਣਾ ਉਰੇ ਵੀ ਸੇਵਾ
ਅੱਛਾ ਜੀ।
ਇਹ ਸੰਗਤ ਜੇ
ਕਰਨੇ ਆ। ਇਹ ਤਾਂ ਦਰਿਆ ਨੇ ਸਾਡੇ।
ਜਿੱਦਾਂ ਅਸੀਂ ਵੇਖਦੇ ਹਾਂ ਜੀ, ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ ਦੇ ਵੱਲ ਜਾ ਰਹੀ ਹੈ, ਹਨਾ? ਸ਼ਾਇਦ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰੀਕੇ ਦੇ ਮੌਕੇ ਆਏ ਹੋਣੇ ਆ ਬਹੁਤ ਵਾਰੀ। ਕਈ ਵਾਰੀ ਕਹਿੰਦੇ ਕਿ ਗਰੀਬੀ ਦੇ ਵਿੱਚ ਵੀ ਬੰਦਾ ਮਾਯੂਸ ਹੋ ਜਾਂਦਾ, ਨਸ਼ਿਆਂ ਵੱਲ ਚਲੇ ਜਾਂਦਾ। ਤੁਸੀਂ ਕਿੱਦਾਂ ਬਚੇ ਰਹਿ ਗਏ ਜੀ ਨਸ਼ਿਆਂ ਤੋਂ?
ਨਸ਼ਿਆਂ ਨੂੰ ਛੱਡੀਏ ਵੀਰ ਜੀ, ਘਰ ਬਾਰ ਸਾਮੀਏ।
ਇਹ ਜਿਹੜਾ ਤੁਸੀਂ ਖੇਤੀ ਕਰਦੇ ਹੋ ਜੀ, ਮੈਂ ਕਈ ਵਾਰੀ ਦੇਖਿਆ ਤੁਹਾਡੇ, ਤੁਸੀਂ ਉਹ ਵੀ ਵੀਡੀਓ ਪਾਉਂਦੇ ਹੋ, ਤੇ ਫਿਰ ਖੇਤੀ ਇਹ ਤੁਹਾਡੀ ਕਿਰਤ ਹੈ ਕਿ ਕਿਸੇ ਦੇ ਖੇਤ ਦੇ ਵਿੱਚ ਕੰਮ ਕਰਦੇ ਹੋ?
ਹਾਂਜੀ, ਕਿਸੇ ਕੇ ਖੇਤ ਵਿੱਚ ਕਿਰਤ ਕਰਨਾ ਜ਼ਰੂਰੀ ਹੈ।
ਅੱਛਾ ਜੀ।
ਫਿਰ ਬੱਚੇ ਕਿਵੇਂ ਪਾਲੂੰਗਾ? ਢਿੱਡ ਤਾਂ ਆਪਣਾ ਹਰ ਇੱਕ ਕੋਈ ਪਾਲ ਲੈਂਦੇ ਆ।
ਮਤਲਬ ਕਿ ਕਿਰਤ ਵੀ, ਦਿਹਾੜੀ ਵੀ ਲਾਉਂਦੇ ਹੋ, ਨਾਮ ਵੀ ਜਪਦੇ ਹੋ ਤੇ ਵੰਡ ਕੇ ਛਕ ਵੀ ਰਹੇ ਹੋ।
ਹਾਂ, ਜੋਤਾ ਹਾਂਜੀ, ਬੰਨ ਕੇ ਛਕ ਵੀ ਰਹੇ।
ਤੇ ਤੁਹਾਡੇ ਪੰਜਾਬੀ ਟੱਚ ਦੇ ਵਿੱਚ ਥੋੜਾ ਜਿਹਾ ਬਿਹਾਰੀ ਟੱਚ ਹੈ ਜਾਂ Nepali ਟੱਚ ਜੋ ਆਂਦਾ ਹੈ, ਹਨਾ?
ਹਾਂਜੀ,
ਕਈ ਲੋਕੀ ਇਹਦਾ ਮਜ਼ਾਕ ਬਣਾਉਂਦੇ ਆ, ਹਨਾ? ਤੇ ਤੁਹਾਨੂੰ ਕੀ ਫੀਲ ਹੁੰਦਾ ਜੀ?
ਮਜ਼ਾਕ ਬਣਾਉਣਾ ਸਾਨੂੰ ਬਹੁਤ ਚਾਅ ਚੜ੍ਹਦਾ ਸਮਾਂ ਸੇ ਸਾਡੇ ਬਹਾਨੇ ਕੇ ਨਾਲ ਦੁਨੀਆ ਵਾਹਿਗੁਰੂ ਵਾਹਿਗੁਰੂ ਜਪ ਲੈਂਦੀ।
ਹਾਂ,
ਬਹੁਤ ਸੰਗਤਾਂ ਮਖੌਲ ਵੀ ਕਰਦੇ ਆ। ਮੈਂ ਜਿਹੜੇ ਮਖੌਲ ਨਕਲ ਕਰਦੇ ਨੇ, ਤੁਸੀਂ ਇਹਨਾਂ ਵਰਗੇ ਬਣੋ। ਤੁਸੀਂ ਦਾੜੀ ਕੇਸ ਰੱਖੋ, ਇਹਦੀ ਜਿਹੋ ਜਿਹੀ ਭਾਸ਼ਾ ਉਹ ਚ ਬੋਲਦਾ ਆਪਣੀ ਚ, ਪਰ ਗੁਰੂ ਦੀ ਕਿਰਪਾ ਹੈ, ਜਿਵੇਂ ਮਰਜ਼ੀ ਬੋਲਦਾ, ਬਹੁਤ ਵਧੀਆ ਬੋਲਦਾ, ਬਹੁਤ ਇਹਦੀ ਫੈਨਿੰਗ ਆ।
ਮੈਂ ਨਾ ਅੱਜ ਫੋਨ ਕੀਤਾ ਜੀ ਇਹਨਾਂ ਨੂੰ ਸਵੇਰੇ, ਮੈਂ ਕਿਹਾ ਬਾਬਾ ਜੀ ਮੈਂ ਤੁਹਾਡੇ ਨਾਲ ਦੋ ਬਚਨ ਕਰਨੇ ਆ ਇਦਾਂ ਕਰਕੇ। ਤੇ ਪਹਿਲਾਂ ਬਾਬਾ ਜੀ ਨੇ ਫੋਨ ਚੁੱਕਿਆ ਨਹੀਂ ਮੇਰਾ, ਦੂਜੀ ਵਾਰ ਮੈਂ ਫੇਰ ਮਿਲਾਇਆ, ਕਹਿੰਦੇ ਢੋਲਕੀ ਦੀ ਆਵਾਜ਼ ਆ ਰਹੀ ਸੀ ਤੇ ਕਹਿੰਦੇ ਹਲੇ ਅਸੀਂ ਬੰਦਗੀ 'ਚ ਲੱਗੇ ਹੋਏ ਆ, ਕਹਿੰਦੇ ਫੇਰ ਗੱਲ ਕਰਦੇ ਆ।
ਹਾਂਜੀ, ਪੱਕਾ।
ਮਤਲਬ ਕਿ ਉਹ ਪੱਕਾ ਹੀ ਹੈ।
ਮੈਂ ਪਹਿਲਾਂ ਸਿੰਘਾਂ ਸ਼ਹੀਦਾਂ ਕੇ ਸੇਵਾ ਕਰਕੇ ਦਸ਼ਮੇਸ਼ ਪਿਤਾ ਕੇ ਘਰ ਜਾ ਕੇ ਗੁਰੂ ਘਰ ਜਾ ਕੇ ਨਿਸ਼ਾਨ ਸਾਹਿਬ ਕੇ ਇਸ਼ਨਾਨ ਕਰਾਉਣਾ, ਫਿਰ ਸਿੰਘਾਂ ਸ਼ਹੀਦਾਂ ਦਾ ਸਾਰੇ ਪਾਸੇ ਸੇਵਾ ਕਰਕੇ ਫਿਰ ਬੈਠ ਕੇ 1 ਘੰਟਾ ਪੱਕਾ ਮੈਂ ਡੇਲੀ ਸੁਬਹ ਸ਼ਾਮ ਕੀਰਤਨ ਗਾਉਣਾ।
ਹੈਲੋ, ਵਿੱਚ ਨੂੰ ਨਾ ਲੰਘਿਓ ਯਾਰ।
ਸਿੱਖੀ ਸਰੂਪ ਦੇ ਵਿੱਚ ਫਿਰ ਤੁਸੀਂ ਕਿੱਦਾਂ ਜੀ ਕੇਸ ਵੀ ਰੱਖ ਲਏ ਤੇ ਹੁਣ ਤੁਸੀਂ ਅੰਮ੍ਰਿਤ ਵੀ ਛਕ ਲਿਆ?
ਹਾਂਜੀ, ਮੇਰਾ ਫਿਰ ਬਹੁਤ ਹੌਲੀ ਹੌਲੀ 17 ਸਾਲ ਸੇਵਾ ਕਰੀਆ ਸਿੰਘਾਂ ਸ਼ਹੀਦਾਂ ਦਾ।
ਠੀਕ ਹੈ ਜੀ।
ਮੈਂ ਜਿੱਥੇ ਮਰਜ਼ੀ ਗੁਰਦੁਆਰੇ ਸਾਹਿਬ ਜਾਵਾਂ, ਕੋਈ ਸੰਗਤ ਲਾਈਨਾਂ 'ਚ ਲੱਗਿਆ ਹੁੰਦਾ, ਮੈਂ ਲਾਈਨ 'ਚ ਵੜ ਕੇ ਵਿੱਚ ਨੀਚੇ ਕੱਪੜਾ ਲੈ ਲੈਣਾ ਹੱਥ 'ਚ, ਉਹਨਾਂ ਦਾ ਚਰਨ 'ਚ ਸਾਫ਼ ਕਰੀ ਜਾਂਦਾ। ਮੈਨੂੰ ਇੰਨੀ ਹੌਸਲਾ ਹੈ, ਚਾਅ ਹੈ ਕਿ ਸੰਗਤ ਕੇ ਪੈਰ 'ਚ ਮੈਂ ਸਾਫ਼ ਕਰੀ ਜਾਵਾਂ।
ਖੁਸ਼ੀ ਹੁੰਦੀ ਹੈ।
ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੈ, ਜਿੰਨੀ ਕਹਿ ਦੋ ਰਾਜਾ ਮਹਾਰਾਜਾ ਵੀ ਨਹੀਂ ਹੈ।
ਕਿ ਇੰਨੀ ਖੁਸ਼ੀ, ਇੰਨਾ ਸਕੂਨ ਸ਼ਾਇਦ ਰਾਜੇ ਮਹਾਰਾਜੇ ਕੋਲ ਵੀ ਨਹੀਂ ਹੋਣਾ।
ਨਹੀਂ ਹੁੰਦੇ ਹੈ, ਨਹੀਂ ਹੁੰਦੇ ਹੈ ਜੀ। ਪੈਸਾ ਵਾਲਾ ਰਾਤ ਮੇਂ ਸੌਂਦੇ ਨਹੀਂ ਹੈ ਜੀ।
ਹਾਂ,
ਜਾਣਾ ਇੱਕ ਦਿਨ ਸਭ ਨੇ ਪੈਣਾ। ਰਾਵਣ ਵਰ ਕੇ ਚਲੇ ਗਿਆ, ਖਾਲੀਓ ਹਾਥ ਆਇਆ ਸਿਕੰਦਰ, ਖਾਲੀਓ ਹਾਥ ਜਾਣਾ।
ਜਾਣਾ, ਕਿਆ ਬਾਤ।
ਬੜੇ ਬੜੇ ਦੁਨੀਆ ਲੰਘ ਗਿਆ, ਆਪਾ ਕੌਣ ਹੈ? ਪਾਣੀ ਦਾ ਬੁਲਬੁਲਾ ਬੰਦਿਆ, ਇੱਕ ਦਿਨ ਨਹੀਂ ਰਹਿਣਾ, ਮਿਟ ਜਾਣਾ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸਾਖੀ ਨੂੰ ਜਦੋਂ ਸਿਰਾਂ ਦੀ ਮੰਗ ਕੀਤੀ ਸੀ, ਉਦੋਂ ਭਾਈ ਦਇਆ ਸਿੰਘ ਜੀ ਤੋਂ ਲੈ ਕੇ ਭਾਈ ਸਾਹਿਬ ਸਿੰਘ ਜੀ ਤੱਕ ਪੰਜ ਪਿਆਰੇ ਉੱਠੇ ਸਨ ਤੇ ਸਿਰਫ ਭਾਈ ਦਇਆ ਸਿੰਘ ਜੀ ਪੰਜਾਬ ਤੋਂ ਸਨ ਤੇ ਬਾਕੀ ਸਾਰੇ ਜਿਹੜੇ ਪੰਜ ਪਿਆਰੇ ਸਨ, ਕੋਈ ਹਸਤਨਾਪੁਰ ਤੋਂ ਸੀ, ਕੋਈ ਗੁਜਰਾਤ ਤੋਂ ਸੀ, ਕੋਈ ਬਿਦਰ ਤੋਂ ਸੀ, ਕਰਨਾਟਕਾ ਤੋਂ ਸੀ। ਸੋ ਉਹ ਲਾਜ਼ਮੀ ਤੌਰ ਦੇ ਉੱਤੇ ਸ਼ਾਇਦ ਪੰਜਾਬੀ ਵੀ ਨਹੀਂ ਬੋਲਦੇ ਹੋਣੇ, ਜਿਵੇਂ ਵੀਰ ਜੀ ਦੀ ਜਿਹੜੀ ਪੰਜਾਬੀ ਆ ਉਸ ਤਰੀਕੇ ਦੀ ਨਹੀਂ ਹੈ ਜਿਵੇਂ ਅਸੀਂ ਸਾਰੇ ਲੋਕ ਪੰਜਾਬੀ ਬੋਲਦੇ ਹਾਂ, ਕਿਉਂਕਿ ਮਾਹੌਲ ਦਾ ਬੜਾ ਫਰਕ ਪੈਂਦਾ। ਲੇਕਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹਨਾ ਜੀ, ਪ੍ਰੇਮ ਹੋਣਾ ਚਾਹੀਦਾ।
ਪ੍ਰੇਮ ਹੋਣਾ, ਦਿਲ 'ਚ ਖੁਸ਼ੀ ਹੋਣਾ ਚਾਹੀਏ। ਬਹੋ ਬਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬਹੋ ਬਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਕੀ ਬਾਤ ਹੈ ਜੀ। Guru wale baniye veer ji, guru wale baniye। ਇਸ ਵਕਤ ਇੰਟਰਨੈਟ ਦੇ ਉੱਤੇ ਇਹ ਬੋਲ ਛਾਏ ਹੋਏ ਹੈ ਔਰ ਜਿਹੜੇ ਵੀਰ ਜੀ ਇਹ ਬੋਲ ਗਾਉਂਦੇ ਆ, ਅਕਸਰ ਤੁਹਾਨੂੰ ਸੁਣਾਈ ਦਿੰਦੇ ਆ ਇੰਟਰਨੈਟ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ। ਸੁਰੇਸ਼ ਸਿੰਘ ਜੀ ਖਾਲਸਾ, ਭਾਈ ਸੁਰੇਸ਼ ਸਿੰਘ ਜੀ ਖਾਲਸਾ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। PGI ਲੰਗਰ ਲੈ ਕੇ ਆਉਂਦੇ ਨੇ ਇਹ ਹਰ ਹਫਤੇ ਤੇ ਗੱਲ ਉੱਥੋਂ ਹੀ ਸਟਾਰਟ ਕਰਦੇ ਹਾਂ। ਵੀਰ ਜੀ, ਬੇਨਤੀ ਹੈ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਫਤਿਹ।
ਸਭ ਤੋਂ ਪਹਿਲਾਂ ਮੈਂ ਚਾਹੁੰਦਾ ਤੁਸੀਂ ਉਹੀ ਗੀਤ ਦੇ ਰਾਹੀਂ ਅਸੀਂ ਗੱਲਬਾਤ ਦੀ ਸ਼ੁਰੂਆਤ ਕਰੀਏ ਜੀ।
Guru wala baniye veer ji, guru wala baniye, ਨਸ਼ਿਆਂ ਨੂੰ ਛੱਡੀਏ ਵੀਰ ਜੀ, ਘਰ ਬਾਰ ਸੰਭਾਲੀਏ। Guru wala baniye veer ji, guru wala baniye, ਨਸ਼ਿਆਂ ਨੂੰ ਛੱਡੀਏ ਵੀਰ ਜੀ, ਬੱਚੇ ਨੂੰ ਸੰਭਾਲੀਏ।
ਕੇਸ ਰੱਖਿਆ ਕਰੋ, ਸਿੱਖੀ ਬਚਾਓ, ਗੁਰੂ ਵਾਲਾ ਬਨੋ ਵੀਰ ਜੀ, guru wala baniye, guru wala baniye।
ਕੀ ਬਾਤ ਹੈ, ਬੜੇ ਪਿਆਰ ਵਾਲੇ ਬੋਲ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਭਾਵੇਂ ਕੋਈ ਕਿੱਧਰ ਤੋਂ ਵੀ ਆਵੇ, ਹਰਿਮੰਦਰ ਸਾਹਿਬ ਦੇ ਚਾਰੇ ਦਰਵਾਜ਼ੇ ਖੁੱਲੇ ਨੇ। ਵੀਰ ਜੀ ਦਾ ਜਿਹੜਾ ਪਿਛੋਕੜ ਹੈ ਉਹ ਨੇਪਾਲ ਦਾ ਹੈ, ਹਨਾ ਜੀ? ਤੇ ਤੁਸੀਂ ਥੋੜਾ ਸਾਨੂੰ ਦੱਸੋ ਪਲੀਜ਼, ਸੰਗਤ ਨੂੰ ਵੀ ਬੜਾ ਚੰਗੇ ਲੱਗੇਗਾ। ਪੰਜਾਬ 'ਚ ਤੁਸੀਂ ਆਉਂਦੇ ਹੋ ਤੇ ਬੜੀਆਂ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਨਾ, ਉਹ ਬੜੀਆਂ, ਹਾਲਾਂਕਿ ਕਈ ਲੋਕੀ ਮਜ਼ਾਕ 'ਚ ਵੀ ਲੈਂਦੇ ਆ, ਤੁਹਾਡਾ ਮਜ਼ਾਕ ਵੀ ਬਣਾਉਂਦੇ ਆ, ਤੇ ਜਿਹੜੇ ਪ੍ਰੇਮ ਵਾਲੇ ਆ ਉਹ ਤੁਹਾਡੀਆਂ ਗੱਲਾਂ ਨੂੰ ਬੜੇ ਪ੍ਰੇਮ 'ਚ ਵੀ ਲੈਂਦੇ ਆ ਨਾ ਜੀ। ਤੁਸੀਂ ਅਕਸਰ ਕਹਿੰਦੇ ਹੋ ਕਿ ਪੰਜਾਬੀਆਂ ਨੂੰ ਕਹਿੰਦੇ ਹੋ ਕਿ ਵੀਰ ਜੀ ਤੁਸੀਂ ਬਾਹਰ ਨਾ ਜਾਓ, ਬਾਹਰ ਕੁਝ ਨਹੀਂ ਰੱਖਿਆ, ਆਪਣੀ ਖੇਤੀ ਕਰੋ ਤੁਸੀਂ, ਹਨਾ, ਇਹ ਸਲਾਹ ਦਿੰਦੇ ਹੋ। ਪੰਜਾਬ 'ਚ ਆਉਣਾ ਕਿੱਦਾਂ ਹੋਇਆ ਤੁਹਾਡਾ?
ਪੰਜਾਬ ਮੇਰਾ 10 ਸਾਲ की उम्र 'ਚ ਆਇਆ।
ਅੱਛਾ ਜੀ।
ਵੈਸੇ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਕੇ ਪੁੱਤਰ ਬਾਰੇ ਸੁਣਿਆ ਕਿ ਸ਼ਹੀਦ ਹੋ ਗਿਆ, ਜਿੰਦੇ ਜਾਨ ਕੰਧਾਂ ਵਿੱਚ ਚਿਣਿਆ ਗਿਆ, ਧੱਕੇ ਕਰਿਆ ਉਹਨਾਂ ਨੂੰ ਮਹਿਸੂਸ ਬੱਚਿਆਂ ਨਾਲ। ਤੇ ਮੇਰਾ ਇੱਕ ਵਾਰ ਸਰੀਰ ਐਂ ਕਹਿੰਦਾ ਕਿ ਹੈ ਕਿੱਥੇ ਉਹ, ਤੇ ਮੈਂ ਆਪਣਾ ਸਰੀਰ ਨੂੰ ਸਾਂਭ ਕੇ ਸਿੰਘਾਂ ਸ਼ਹੀਦਾਂ ਕੇ ਸੇਵਾ ਕਰਨੇ ਲੱਗਿਆ। ਫਿਰ ਬਹੁਤ ਵਧੀਆ ਵਧੀਆ ਸਰਦਾਰ ਲੋਕ ਮਿਲਤੇ ਥੇ, ਉਹਨਾਂ ਨੂੰ ਪੁੱਛਦੇ ਥੇ ਕਿ ਬਾਬਾ ਜੀ ਕਿਵੇਂ ਹੈ, ਸਿੰਘਾਂ ਸ਼ਹੀਦਾਂ ਕੇ ਤੁਸੀਂ ਮੱਥਾ ਟੇਕਦੇ? ਕਹਿੰਦਾ ਇਹ ਸ਼ਹੀਦ ਹੁਆ। ਤੇ ਦੇਖੋ ਪੰਜਾਬ ਕੇ ਧਰਤੀ ਪੰਜ ਦਰਿਆਵਾਂ ਦਾ ਧਰਤੀ ਹੈ, ਦਸ਼ਮੇਸ਼ ਪਿਤਾ ਕੇ ਧਰਤੀ ਹੈ, ਇਹ ਸਿੰਘਾਂ ਸ਼ਹੀਦਾਂ ਕੇ ਲਹੂ ਡੋਲਿਆ ਹੁਆ। ਇੱਥੇ ਆ ਕੇ ਪਾਲਾ ਮੰਗ ਸਕਦੇ, ਜਿੰਨੀ ਪਾਲਾ ਮੰਗੂਗਾ ਗਰੀਬ ਕੇ लिए ਉਨੀ ਪਰਮਾਤਮਾ ਤੇਰੇ ਸਿਰ ਪਾ ਹੱਥ ਰੱਖੂਗਾ। ਤੇ ਆਪਾਂ ਤਾਂ ਇਹ ਮਸ਼ਹੂਰ ਕਰੀਆ ਕਿ ਆਪਣਾ ਦੁਨੀਆ ਪੰਜਾਬ ਛੱਡ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਮੁਰਗੀ ਮਾਰ ਬਾਲ ਕਟਾਉਂਦੇ ਆ, ਬਾਲ ਨੂੰ ਬੇਅਦਬੀ। ਦਸ਼ਮੇਸ਼ ਪਿਤਾ ਨੇ ਸੋਨੇ ਕੇ ਜੋੜਾ ਖੋਲ ਕੇ ਚਮਕੌਰ ਸਾਹਿਬ ਗੜੀ 'ਚ ਮਾਛੀਵਾੜਾ ਜੰਗਲਾਂ 'ਚ ਲੰਘਿਆ ਦਸ਼ਮੇਸ਼ ਪਿਤਾ ਨੇ। ਉਹ ਕਹਿੰਦੇ ਆ ਦਇਆ ਸਿੰਘ ਕਿ ਤੁਸੀਂ ਜੋੜੇ ਕਾਹਦੇ ਖੋਲ ਦਿੱਤਾ? ਕਹਿੰਦਾ ਨਹੀਂ, ਮੇਰਾ ਸਿੰਘ ਸ਼ਹੀਦ ਹੁਆ ਹੈ, ਉਹਨਾਂ ਦਾ ਬਾਲ ਪਾ ਮੇਰਾ ਜੁੱਤੀ ਰੱਖਣਾ ਹੋ ਜਾਵੇ, ਇਸੇ ਵਧੀਆ ਮੈਂ ਲੰਗੇ ਪੈਰਾਂ ਜਾਊਂਗਾ। ਬਹੋ ਬਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬਹੋ ਬਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਕੀ ਬਾਤ ਹੈ ਜੀ। ਤੇ ਬਚਪਨ 'ਚ ਤੁਸੀਂ 10 ਸਾਲ ਦੀ ਉਮਰ 'ਚ ਇੱਥੇ ਆ ਗਏ ਸੀ। ਤੁਹਾਡਾ ਜਿਹੜਾ ਪਿਛੋਕੜ ਸੀਗਾ ਜੀ, ਫਿਰ ਸ਼ੁਰੂਆਤ ਦੇ ਵਿੱਚ ਤੁਹਾਡਾ ਜਿਹੜਾ ਨਾਂ ਸੀ, ਬਚਪਨ ਦਾ ਨਾਂ ਕੀ ਸੀ?
ਸੁਰੇਸ਼ ਰਾਏ ਯਾਦਵ, ਸੁਰੇਸ਼ ਕੁਮਾਰ ਯਾਦਵ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸਾਨੂੰ ਰਾਏ ਬੋਲਦੇ ਆ, ਸਾਡਾ ਗੋਤ ਰਾਏ ਆ, ਸੁਰੇਸ਼ ਕੁਮਾਰ ਯਾਦਵ।
ਤੇ ਤੁਸੀਂ ਮਾਤਾ ਪਿਤਾ ਜੀ ਦੇ ਨਾਲ ਇੱਥੇ ਆ ਗਏ ਸੀਗੇ ਜੀ?
ਸਾਡਾ ਮਾਂ ਬਾਪ ਉੱਥੇ ਥਾ, ਉਹ ਮਰ ਗਿਆ ਥਾ, ਫਿਰ ਮੈਂ ਇੱਥੇ ਹੀ ਰਹਿਣੇ ਲੱਗ ਗਿਆ ਥਾ।
ਅੱਛਾ ਜੀ। ਤੇ 10 ਸਾਲ ਦੀ ਉਮਰ 'ਚ ਫਿਰ ਕਿੱਦਾਂ ਆ ਗਏ ਜੀ ਇੱਦਾਂ ਛੋਟਾ ਜਿਹਾ ਬੱਚਾ?
ਮਜਬੂਰ ਥਾ, ਸਾਡੇ ਮਾਂ ਬਾਪ ਮਜਬੂਰ ਗਰੀਬ ਥਾ।
ਅੱਛਾ, ਕਿਸੇ ਨਾਲ ਆ ਗਏ ਸੀਗੇ ਜੀ ਤੁਸੀਂ?
ਮੇਰਾ ਭਾਈ ਲੈ ਕੇ ਆਇਆ ਥਾ, ਮੇਰਾ ਵੱਡਾ ਭਰਾ ਲੈ ਕੇ ਆਇਆ ਥਾ।
ਅੱਛਾ ਜੀ, ਅੱਛਾ ਜੀ। ਤੇ ਸਿੱਖੀ ਸਰੂਪ ਦੇ ਵਿੱਚ ਫਿਰ ਤੁਸੀਂ ਕਿੱਦਾਂ ਜੀ ਕੇਸ ਵੀ ਰੱਖ ਲਏ ਤੇ ਹੁਣ ਤੁਸੀਂ ਅੰਮ੍ਰਿਤ ਵੀ ਛਕ ਲਿਆ?
हाँ जी, ਮੇਰਾ ਫਿਰ ਬਹੁਤ ਹੌਲੀ ਹੌਲੀ 17 ਸਾਲ ਸੇਵਾ ਕਰਿਆ ਸਿੰਘਾਂ ਸ਼ਹੀਦਾਂ ਦਾ।
ਠੀਕ ਹੈ ਜੀ।
ਹੌਲੀ ਹੌਲੀ ਫਿਰ ਮੈਂ ਸਿਆਣੇ ਸਰੀਰ ਸੇ ਪੁੱਛਦਾ ਰਹਾ ਕਿ ਗੁਰੂ ਵਾਲਾ ਬਣ ਜਾਈਏ, ਤਾਂ ਕਹਿੰਦਾ ਨਹੀਂ, ਅਸੀਂ ਨਹੀਂ ਬਣਾ ਸਕਦੇ, ਕਿ ਦਸ਼ਮੇਸ਼ ਪਿਤਾ ਜੇ ਦਿਨ ਬਣਾਉਣਾ ਉਹ ਦਿਨ ਆਪੇ ਬਣਾ ਲੈਣਾ, ਪਰ
ਠੀਕ ਹੈ।
ਚੱਲਣਾ ਸਿੱਖੋ, ਰਹਿਣਾ ਸਿੱਖੋ, ਇੱਜ਼ਤ ਕਰਨਾ ਸਿੱਖੋ। ਜੇ ਆਪਣੇ ਸੇ ਬੜੇ ਨੂੰ ਇੱਜ਼ਤ ਕਿਵੇਂ ਕਰਨਾ। ਹਰੇਕ ਸਿੰਘ ਬਣ ਕੇ ਤਲਵਾਰ ਤਾਂ ਹਰੇਕ ਕੇ ਚੱਕੀ ਫਿਰਦੇ ਆ, ਪਰ ਇਹਨੂੰ ਰੱਖਣਾ ਸੰਭਾਲਣਾ ਬਹੁਤ ਦਿਲ ਵਿੱਚ ਪਿਆਰ ਰੱਖਣਾ ਚਾਹੀਦਾ। ਸੰਗਤ ਨੂੰ ਸਭ ਤੋਂ ਵੱਡਾ ਸੰਗਤ ਹੁੰਦਾ, ਸੰਗਤ ਕੇ ਸੇਵਾ ਬਹੁਤ ਮੈਂ ਡਟ ਕੇ ਕਰਿਆ 10 ਸਾਲ ਪੂਰਾ।
ਠੀਕ ਹੈ ਜੀ।
ਚਰਨ ਦਾ ਸੇਵਾ ਕਰਿਆ ਸੰਗਤ ਕੀ।
ਠੀਕ ਹੈ ਜੀ। ਤੇ ਹੁਣ ਕਿੱਦਾਂ ਦੇਖਦੇ ਆ ਜੀ ਤੁਸੀਂ, ਜਿੱਦਾਂ ਤੁਸੀਂ ਵੀਡੀਓਜ਼ ਦੇ ਵਿੱਚ ਵੀ ਆਪਣੇ ਕਹਿੰਦੇ ਆ, ਨੌਜਵਾਨਾਂ ਨੂੰ ਤੁਸੀਂ ਦੇਖਦੇ ਆ, ਨੌਜਵਾਨ ਕੇਸ ਕਤਲ ਕਰਾ ਰਹੇ ਆ, ਨੌਜਵਾਨ ਆਪਣੀ ਧਰਤੀ ਨੂੰ ਛੱਡ ਕੇ ਬਾਹਰ ਜਾ ਰਹੇ ਆ, ਤੁਸੀਂ ਬੜਾ ਇੱਕ ਹੌਸਲਾ ਦਿੰਦੇ ਹੋ ਕਿ ਇਹ ਪੰਜਾਬ ਦੀ ਧਰਤੀ ਵਿੱਚ ਬਹੁਤ ਕੁਝ ਹੈ। ਕੀ ਮਹਿਸੂਸ ਹੁੰਦਾ ਤੁਹਾਨੂੰ?
ਇਹ ਮੁੜ ਮੁੜ ਯਾਦ ਸਤਾਵੇ ਪੰਜਾਬ ਕੇ ਧਰਤੀ, ਮੁੜ ਮੁੜ ਯਾਦ ਸਤਾਵੇ ਪੰਜਾਬ ਕੇ ਸਿੱਖੀ। ਜਿਹੜੇ ਆਪਾਂ ਦਸ਼ਮੇਸ਼ ਪਿਤਾ ਨੇ ਜੇ ਪੈਰ ਨਹੀਂ ਰੱਖਿਆ ਬਾਲ ਪਤਾ, ਆਪਾਂ ਕਿਉਂ ਨਾਈ ਦਾ ਪੈਰਾਂ 'ਚ ਬਾਲ ਖਿਲਾ ਰਹੇ, ਕੇਸ ਕਿਉਂ ਖਿਲਾ ਰਹੇ?
ਜੀ।
ਇਹ ਮਰਤੇ ਦਮ ਤੱਕ ਜਾਏਗਾ। ਇਹ ਜਬ ਜੰਮਦੇ ਨੇ ਇਹਨੇ ਨੂੰ ਜਬ ਪਰਮਾਤਮਾ ਦੇ ਹੀ ਦਿਆ ਤੇ ਇਹਨੂੰ ਸਾਂਭ ਨਹੀਂ ਸਕਿਆ। ਇੰਨੀ ਬੜਾ ਸਰੀਰ ਤੁਸੀਂ ਸਾਂਭ ਰਹੇ ਆ, ਇੱਕ ਇੱਕ ਕੇਸ ਨਹੀਂ ਸੰਭਾਲ ਰਹੇ ਆ, ਫਿਰ ਹੋਰ ਕਿਆ ਸੰਭਾਲ ਲੂੰਗਾ? ਹੋਰ ਤਾਂ ਫਿਰ ਤਾਂ ਮਰਦ ਨਹੀਂ ਆਓ।
ਕਈ ਕਈ ਲੋਕੀ ਤੁਹਾਨੂੰ ਇਹ ਵੀ ਕਹਿੰਦੇ ਆ, ਜਿੱਦਾਂ ਤੁਸੀਂ ਦੱਸਦੇ ਆ ਵੀ ਪੰਜਾਬੀ ਬੋਲਦੇ ਆ, ਤੁਹਾਡੇ ਪੰਜਾਬੀ ਟੱਚ ਦੇ ਵਿੱਚ ਥੋੜਾ ਜਿਹਾ ਬਿਹਾਰੀ ਟੱਚ ਹੈ ਜਾਂ Nepali ਟੱਚ ਜੋ ਆਂਦਾ ਹੈ, ਹਨਾ?
ਹਾਂਜੀ,
ਕਈ ਲੋਕੀ ਇਹਦਾ ਮਜ਼ਾਕ ਬਣਾਉਂਦੇ ਆ, ਹਨਾ? ਤੇ ਤੁਹਾਨੂੰ ਕੀ ਫੀਲ ਹੁੰਦਾ ਜੀ?
ਮਜ਼ਾਕ ਬਣਾਉਣਾ ਸਾਨੂੰ ਬਹੁਤ ਚਾਅ ਚੜ੍ਹਦਾ ਸਮਾਂ ਸੇ ਸਾਡੇ ਬਹਾਨੇ ਕੇ ਨਾਲ ਦੁਨੀਆ ਵਾਹਿਗੁਰੂ ਵਾਹਿਗੁਰੂ ਜਪ ਲੈਂਦੀ।
ਹਾਂ ਹਾਂ
ਵਧੀਆ ਸਮਾਂ ਸੇ ਸਾਡਾ ਰੀਸਾ ਕਰੇ ਦੁਨੀਆ।
ਹਾਂ ਹਾਂ
ਸਾਨੂੰ ਇਹੀ ਹੈ ਯਕੀਨ ਭਰੋਸਾ ਹੈ ਕਿ ਸਾਡਾ ਇਹ ਵੀਰ ਭਾਈ ਗੁਰੂ ਵਾਲਾ ਬਣ ਜਾਵੇ, ਅਮੀਰ ਗਰੀਬ ਸਭ ਲੰਗਰ ਛਕੇ ਬੈਠ ਕੇ।
ਹਾਂ ਹਾਂ
ਮੈਨੂੰ ਇਹੀ ਇਰਾਦਾ ਹੈ, ਚਾਹੇ ਕੋਈ ਅਮੀਰ ਹੋਏ, ਚਾਹੇ ਗਰੀਬ ਹੋਏ, ਚਾਹੇ ਕੋਈ ਵੀ ਹੈ, ਸਭ ਇੱਕ ਇੱਕ ਬਣੋ, ਇੱਕ ਬਣੋ, ਜਾਤੀ ਪਾਤੀ ਨਹੀਂ ਦੇਖਣਾ। ਇੱਥੇ ਹਿੰਦੂ ਮੁਸਲਮਾਨ ਨਾ ਸਿੱਖ ਇੱਥੇ ਕਿਸੇ ਨੇ ਲਿਖਿਆ ਨਹੀਂ ਹੈ ਤਕਦੀਰ 'ਚ।
ਹਾਂ
ਔੜੀ ਵੱਟ ਕੇ ਦੇਖੋ, ਸਭ ਨੂੰ ਲਾਲ ਖੂਨ ਨਿਕਲੇਗਾ।
ਹਾਂ, ਬਿਲਕੁਲ।
ਤਾਂ ਫਿਰ ਆਪਾਂ ਜਾਤੀ ਪਾਤੀ ਕਾਹਦੇ ਰੱਖਿਆ?
ਹਾਂ
किसी पर टूट के ना पड़ो, इज्जत से बोलो, हाँ जी ਤੇਰਾ ਮਾਂ ਤਾਂ ਮੇਰਾ ਮਾਂ, ਉਹਦੇ ਭੈਣ ਤਾਂ ਮੇਰਾ ਭੈਣ, ਜਿਹੜਾ ਬੀਜ ਬੀਜੂੰਗਾ वही काटूंगा।
ਹਾਂ ਹਾਂ ਹਾਂ
तकदीर तो एक बार सदा रहने नहीं आया, ਸਦਾ ਇੱਕ ਦਿਨ ਜਾਣਾ ਪੜਨਾ।
ਹਾਂ, ਬਿਲਕੁਲ।
ਉਹ ਜਰ ਲੋਹੇ 'ਚ ਵੀ ਪੈ ਜਾਂਦੇ ਆ, ਪਰ ਬੰਦਾ ਤਾਂ ਕਿਆ ਹੈ, ਉਹ ਜਰ ਲੋਹੇ 'ਚ ਵੀ ਪੈ ਜਾਂਦਾ, ਸਦਾ ਨਹੀਂ ਰਹਿਣਾ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਤੇ ਤੁਹਾਨੂੰ ਕੋਈ ਇਦਾਂ ਫੀਲ ਨਹੀਂ ਹੁੰਦਾ ਕੋਈ, ਭਾਵੇਂ ਤੁਹਾਡਾ ਕੋਈ ਮਜ਼ਾਕ ਬਣਾਵੇ, ਤੁਹਾਡੀ ਵੀਡੀਓ ਚੱਕ ਚੱਕ ਕੇ ਲੋਕੀ ਮਜ਼ਾਕ ਬਣਾ ਬਣਾ ਕੇ ਪਾਉਂਦੇ ਆ ਕਈ ਵਾਰੀ?
ਸਾਨੂੰ ਕੋਈ ਪਰਵਾਹ ਨਹੀਂ ਹੈ, ਦਸ਼ਮੇਸ਼ ਪਿਤਾ ਨਾ ਛੱਡੇ, ਦੁਨੀਆ ਪਾਇਆ ਛੱਡ ਦੇਵੇ, ਦਸ਼ਮੇਸ਼ ਪਿਤਾ ਨਾ ਛੱਡੇ।
ਹਾਂ, ਕੀ ਬਾਤ ਹੈ, ਕੀ ਬਾਤ ਹੈ ਜੀ।
ਹਾਂ,
ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਹੈ।
ਹਾਂਜੀ ਹਾਂਜੀ।
ਕੀ ਬਾਤ ਹੈ ਜੀ।
ਭਾਈ ਸਾਹਿਬ ਦੇ ਨਾਲ, ਸੁਰੇਸ਼ ਸਿੰਘ ਜੀ ਦੇ ਨਾਲ ਹੋਰ ਗੱਲਬਾਤ ਵੀ ਕਰਾਂਗੇ। ਮੇਰੇ ਨਾਲ ਇੱਥੇ ਬਾਬਾ ਜੀ ਮੌਜੂਦ ਨੇ, ਬਾਬਾ ਗੁਰਿੰਦਰ ਸਿੰਘ ਜੀ, ਜੋ ਬਾਬਾ ਜੀ ਨਾਲ ਇਕੱਠੇ ਆਉਂਦੇ ਨੇ ਤੇ ਹਰ ਹਫਤੇ ਲੰਗਰ ਲੈ ਕੇ ਆਉਂਦੇ ਨੇ PGI ਦੇ ਵਿੱਚ। ਤੇ ਇਹਨਾਂ ਦਾ ਜਿਹੜਾ ਪਿੰਡ ਹੈ ਉਹ ਬੜਾ ਇਤਿਹਾਸਕ ਵੀ ਪਿੰਡ ਹੈਗਾ, ਭਲਵਾਨਾਂ ਦਾ ਪਿੰਡ ਹੈ, ਰੁਸਤਮੇ ਹਿੰਦ ਹੋਏ ਨੇ ਉੱਥੇ ਭਲਵਾਨ।
ਪਰਮਿੰਦਰ ਸਿੰਘ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਵਰਲਡ ਦੇ ਭਲਵਾਨ ਹੋਏ ਨੇ ਪਰਮਿੰਦਰ ਸਿੰਘ ਜੀ ਡੂਮਛੜੀ।
ਜੀ।
ਪਹਿਲਾਂ ਜਥੇਦਾਰ ਸ਼ੇਰ ਸਿੰਘ ਡੂਮਛੜੀ ਸੀ ਉਹਨਾਂ ਨਾਲ, ਹੁਣ ਪਰਮਿੰਦਰ ਪਹਿਲਵਾਨ ਜੀ ਨਾਲ ਸਾਡਾ ਨਗਰ ਡੂਮਛੜੀ ਮਸ਼ਹੂਰ ਆ।
ਜੀ ਜੀ।
ਉਹ ਬੜੇ ਨਿੱਘੇ ਸੁਭਾਅ ਦੇ ਨੇ ਭਲਵਾਨ ਜੀ। ਆਥਣ ਜਿੰਨੀਆਂ ਵੀ ਕੁਸ਼ਤੀਆਂ ਲੜੀਆਂ, ਉਹਨਾਂ ਨੇ ਕਿਸੇ ਦੇ ਸੱਟ ਪੇਟ ਨਹੀਂ ਮਾਰੀ। ਬਹੁਤ ਦਰਵੇਸ਼ ਆ, ਰੱਬ ਰੰਗੀ ਰੂਹ ਆ।
ਅੱਛਾ
ਉਹਨਾਂ ਨੇ ਅੰਤੋਂ ਬਾਹਰ ਝੰਡੀਆਂ ਜਿੱਤੀਆਂ, ਅੰਤੋਂ ਬਾਹਰ ਗੱਡੀਆਂ, ਅੰਤੋਂ ਬਾਹਰ ਤਗਮੇ, ਮੈਸਾਂ, ਬੋਲਟ ਮੋਟਰਸਾਈਕਲ, ਗੱਡੀਆਂ, ਕੋਈ ਅੰਤ ਨਹੀਂ।
ਜੀ।
ਬਹੁਤ ਨਿਰਮਤਾ ਉਹਨਾਂ ਦੇ ਵਿੱਚ, ਪਰਮਿੰਦਰ ਪਹਿਲਵਾਨ ਦੇ ਵਿੱਚ। ਉਹ ਸਾਡੇ ਟੱਚ 'ਚ ਰਹਿੰਦੇ ਨੇ, ਸਾਡੇ ਨਾਲ ਵੱਡਾ ਪਿਆਰ ਆ। ਸਾਨੂੰ ਆਖਦੇ ਨੇ ਬਾਬਾ ਜੀ ਲੰਗਰਾਂ ਦੀ ਸੇਵਾ ਮੈਂ ਜਿੱਧਰੋਂ ਮਿਲ ਗਈ ਭਲਵਾਨ ਜੀ ਕਰਦੇ ਹੋ, ਆਉਂਦੇ ਜਾਂਦੇ ਸਾਡੇ ਪਾ ਖੜ ਕੇ ਜਾਂਦੇ ਆ। ਇਹਨਾਂ ਦਾ ਬੜਾ ਸਾਨੂੰ ਪਿਆਰ ਆ।
ਬਾਬਾ ਜੀ ਇੱਕ ਵਾਰੀ ਖੜੇ ਹੋ ਜਾਓ, ਆ ਜਾਓ।
ਇਹਨਾਂ ਦਾ ਐਂ ਪਿਆਰ ਆ, ਇਹ ਗੁਰਸਿੱਖੀ ਦਾ ਪ੍ਰਚਾਰ ਕਰਨਾ, ਸਾਰੀ ਦਿਹਾੜੀ ਵਾਹਿਗੁਰੂ ਵਾਹਿਗੁਰੂ ਕਰਦੇ ਆ।
ਹਾਂਜੀ। ਅੱਛਾ ਜੀ।
ਅੰਮ੍ਰਿਤ ਵੇਲੇ 3 ਵਜੇ ਕੇਸੀ ਇਸ਼ਨਾਨ ਕਰਦੇ ਨੇ ਰੋਜ਼।
ਅੱਛਾ ਜੀ।
ਰੋਜ਼ ਦੇ ਕੇਸੀ ਇਸ਼ਨਾਨ 3 ਵਜੇ, ਰਾਤ ਦਾ ਪ੍ਰਸ਼ਾਦਾ ਨਹੀਂ ਛਕਦੇ। ਕਹਿੰਦੇ ਜੀ ਅਸੀਂ ਕਿਸੇ ਦੇ ਕੰਮ ਨਹੀਂ ਕਰਦਾ, ਰਾਤ ਦਾ ਪ੍ਰਸ਼ਾਦਾ ਨਹੀਂ ਛਕਣਾ। ਹੁਣ ਸਾਡੇ ਨਾਲ ਰਹਿੰਦੇ ਛੋਟੇ ਛੋਟੇ ਇਹਨਾਂ ਦੇ ਬੱਚੇ ਆ 3।
ਅੱਛਾ ਜੀ। ਅੱਛਾ ਜੀ।
ਇਹ ਆਪਣੇ ਸਹੁਰੇ ਘਰ ਜਵਾਈ ਰਹਿੰਦੇ ਸਹੁਰੀ ਨਵੇਂ ਸ਼ਹਿਰ ਵੱਲ, ਉੱਥੇ 6 ਮਹੀਨੇ ਪਿੱਛੋਂ ਜਾਂਦੇ ਜੇ ਜੰਚਿਆਂ ਨੇ 2-3 ਘੰਟੇ 'ਚ ਸਮਾਨ ਦੇ ਕੇ ਮੁੜੇ ਆਉਂਦੇ ਆ, ਬੱਚਿਆਂ ਨੂੰ ਸਿੱਧਾ ਪੱਤਰ ਦੇ ਕੇ ਮੁੜੇ ਆਉਂਦੇ ਆ।
ਅੱਛਾ ਜੀ। ਅੱਛਾ ਜੀ। ਠੀਕ
ਇਹ ਉਹਨਾਂ ਨੂੰ ਵੀ ਕਹਿੰਦੇ ਕੇਸ ਰੱਖੋ, ਗੁਰੂ ਵਾਲੇ ਬਣਿਓ।
ਠੀਕ।
ਇਹਨਾਂ ਨੂੰ ਕੋਈ ਗੁਰੂ ਤੋਂ ਬਿਨਾਂ ਗੱਲੇ ਨਹੀਂ ਹੈ।
ਤੇ ਰਹਿੰਦੇ ਤੁਹਾਡੇ ਕੋਲ ਹੀ ਹੈ ਜੀ?
ਸਾਡੇ ਕੋਲ ਵੀ ਅੱਜ ਨਾ ਸਾਦੀ ਪਰ ਵੀ ਰਹਿੰਦੇ ਆ ਕਿਸੇ ਦੇ ਘਰਾਂ, ਜਾਣੀ ਹੁਣ ਟੱਚ ਜ਼ਿਆਦਾ ਸਾਡੇ ਨਾਲ ਰਹਿੰਦੇ ਆ, ਸਾਨੂੰ ਵਧੀਆ ਪਿਆਰ ਆ, ਜਾਣੀ ਕੋਈ ਇਹਨਾਂ ਦੀ ਮਦਦ ਨਹੀਂ ਕਰਦਾ।
ਅੱਛਾ ਜੀ। ਠੀਕ ਹੈ। ਠੀਕ ਹੈ।
ਇਹਨਾਂ ਦੇ ਨਾਲ ਫੇਮਸ ਹਰੇਕ ਇੱਕ ਵੀਡੀਓ ਬਣਾ ਕੇ ਫੇਮਸ ਹੋਣ ਨੂੰ ਫਿਰਦਾ।
ਹਾਂ।
ਇਹਨਾਂ ਦੇ ਛੋਟੇ ਛੋਟੇ ਬੱਚੇ ਆ, ਇਹ ਕਹਿੰਦੇ ਅਸੀਂ ਭੀਖ ਨਹੀਂ ਕਿਸੇ ਤੋਂ ਮੰਗਣਾ ਨਹੀਂ।
ਠੀਕ ਹੈ। ਹਾਂ
ਸਾਨੂੰ ਵੀ ਦੇਖਦਾ ਇਹਨਾਂ ਨੇ ਬੱਚੇ ਪਾਲਣੇ ਨੇ। ਹੁਣ ਸਾਡਾ ਹਰੇਕ ਹਫਤੇ PGI ਲੰਗਰ ਆਉਂਦਾ, ਇਹ ਸਾਡੇ ਨਾਲ ਨੇ।
ਜੀ।
ਸਰਬਜੀਤ ਸਿੰਘ ਜੀ ਡੂਮਛੇੜੀ ਇਹ ਨਾਲ ਸਾਡੇ ਲੰਗਰਾਂ 'ਚ ਵੀ ਸੇਵਾ ਕਰਾਉਣ, ਡਰਾਈਵਰ ਦੀ ਗੱਡੀ ਦੀ ਵੀ ਡਰਾਈਵਿੰਗ ਕਰਦੇ ਆ। ਇਹਨਾਂ ਦਾ ਵੀ ਧੰਨਵਾਦ ਆ ਬਹੁਤ।
ਠੀਕ ਹੈ, ਠੀਕ ਹੈ।
ਇਹ ਵੈਲਡਿੰਗ ਦੇ ਫੋਰਮੈਨ ਨੇ, ਬੜੇ ਕਾਰੀਗਰ ਨੇ, ਪਰ ਇਹ ਸਾਡੇ ਨਾਲ ਰਹਿੰਦੇ ਨੇ।
ਠੀਕ ਹੈ। ਠੀਕ ਹੈ ਜੀ।
ਬਹੁਤ ਕਿਰਪਾ ਗੁਰੂ ਸਾਹਿਬ ਦੀ। ਇਹਨਾਂ ਨੂੰ ਵੀ ਹੁਣ ਅਸੀਂ ਬੇਨਤੀ ਕਰੀਏ ਮਹਾਰਾਜ ਦੇ ਵੱਲੋਂ ਵੀ ਗੁਰੂ ਸਾਹਿਬ ਕਿਰਪਾ ਕਰਨ, ਵਿਸਾਖੀ ਨੂੰ ਅੰਮ੍ਰਿਤ ਛਕਾ ਲਿਆਉਣਾ ਇਹਨਾਂ ਨੂੰ ਵੀ।
ਕਿਆ ਬਾਤ ਹੈ ਜੀ। ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਦੁਆਵਾਂ, ਪਿਆਰ, ਸਤਿਕਾਰ। ਤੇ ਜਿਵੇਂ ਕਹਿ ਲਓ ਕਿ ਰੰਗ ਲੱਗ ਰਹੇ ਆ ਨਾ, ਕਹਿੰਦੇ ਕਿ 96 ਹੋਵੇਗਾ, 96 ਕਰੋੜ ਖਾਲਸਾ। ਤੇ ਜਦੋਂ ਖਿਆਲ ਖਾਲਸਾ ਹੋਣਾ ਤਾਂ ਦੁਨੀਆ ਦੇ ਵਿੱਚ ਇਹ ਨਹੀਂ ਕਿ ਕੋਈ ਵੱਖਰੀ ਚੀਜ਼ ਹੋਣੀ ਹੈ, ਦੁਨੀਆ ਨੂੰ ਪਿਆਰ ਮੁਹੱਬਤ ਮਿਲਣਾ ਉਲਟਾ। ਜਦੋਂ ਪੂਰੀ ਦੁਨੀਆ ਦੇ ਵਿੱਚ ਖਾਲਸਾ ਹੋ ਜਾਣਾ ਹੈ ਜੀ। ਸੁਰੇਸ਼ ਸਿੰਘ ਜੀ, ਖਾਲਸਾ ਜੀ ਇਦਾਂ ਹੀ ਹੈ ਜੀ।
हाँ जी, दशमेश पिता ने कहा कि चढ़ते से छिपते तक मैं अमृत छका दूंगा, पतिया पतिया दा अमृत छका दूंगा,
ਚੜ੍ਹਦੇ ਤੇ ਛਿਪਦੇ ਤਾਂ ਕਹਿੰਦੇ ਖਾਲਸਾ ਹੀ ਹੋਣਾ ਹੈ।
ਖਾਲਸਾ ਹੋ।
हमसे हो जाऊगा। न इतने जाति पाति रहूँ, ना कोई गरीब अमीर रहूँ, सब एक बराबर लंगर छकूगा।
ਬਿਲਕੁਲ ਜੀ। ਸੋ ਦੇਖੋ ਸਾਰੇ ਜਿਹੜੀਆਂ ਸਾਡੀਆਂ ਭੈਣਾਂ ਨੇ, ਬੱਚੇ ਆਏ ਹੋਏ PGI, ਦੂਰ ਦੂਰ ਤੋਂ ਆਏ ਹੁੰਦੇ ਆ।
ते
ਹੈ ਜੀ, ਲੰਗਰ ਮਿਲਦਾ ਕਿੱਦਾਂ ਜੀ, ਸਹੀ ਲੱਗਦਾ?
बहुत बढ़िया जी, बहुत बढ़िया, क्या कही जा बात, बहुत बढ़िया विचार भी बहुत बढ़िया लगे बाबा जी के।
ਹਾਂਜੀ
और वो श्रद्धा तक अपनी जो कौम ने भी बढ़ाना, सबका सहयोग करना बहुत अच्छी बात है जी।
हाँ जी। कहीं विपता आ जाए ना जी, वैसे कहीं और विपता आ जाए तो पानी की बोतल 20 रुपए की होती है ना, वो 200 की बेची जाती है।
हाँ जी। हाँ,
अगर कहीं विपता आ जाए जहाँ सरदार पहुंच जाए।
मानव सेवा जी, बहुत बढ़िया मानव सेवा जी है, जो इंसान इंसान के काम है जी। क्या फायदा जी इस पैसे का जी, मरना तो सब ने है जी, अमर तो कोई नहीं है जी।
हाँ जी, हाँ जी,
हाँ जी, जिसे जो भी आया मरना तो सच है जी।
हाँ बिल्कुल, सच है बिल्कुल जी।
ਬਾਕੀ ਇੱਕ ਸਕਿੰਟ, ਅਸੀਂ ਤੁਹਾਡੇ ਮੀਡੀਆ ਦਾ ਤੁਹਾਡਾ ਵੀ ਧੰਨਵਾਦ ਹੈ, ਸਿੱਖੀ ਸਰੂਪ ਦਾ ਤੁਹਾਡੇ ਦਾ ਔਰ ਤੁਹਾਡੇ ਮੀਡੀਆ ਦਾ, ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ।
हाँ जी, हाँ जी, हाँ जी, हाँ जी।
ਚੈਨਲ ਵਾਲੇ ਦੇ ਸਾਨੂੰ ਫੋਨ ਬਾਹਲੇ ਆਉਂਦੇ ਆ, ਅਸੀਂ interview ਨੂੰ ਰੋਕਿਆ, ਬਾਬਾ ਜੀ ਬਹੁਤੀ interview ਦੇਣ ਦਾ ਕੋਈ ਫਾਇਦਾ ਨਹੀਂ ਸਾਨੂੰ, ਕੋਈ ਸਾਡੇ ਕੋਲ ਟਾਈਮ ਨਹੀਂ ਹੁੰਦਾ। ਹੁਣ ਕੱਲ੍ਹ ਸਾਰੀ ਦਿਹਾੜੀ ਸਾਡੀ ਲੱਕੜੀਆਂ ਪਰ ਸੇਵਾ ਲੰਘ ਗਈ, ਇਹ ਲੱਕੜੀਆਂ ਚੀਰਦੇ ਰਹੇ ਇਕੱਠ। ਪਹਿਲਾਂ ਫਤਿਹਗੜ੍ਹ ਸਾਹਿਬ ਗਏ ਹੋਏ ਸੀ ਕਿ ਉਹ ਗੁਰੂ ਘਰ ਵੀ ਜਾਂਦੇ ਹਾਂ, ਇੱਕ ਇਹਨਾਂ ਦੀ ਸੇਵਾ ਪੱਕੀ ਹੈ, ਨਾਲ ਰੜਕਾ ਜ਼ਰੂਰ ਰੱਖਦੇ ਆ, ਜਿੱਥੇ ਵੀ ਚੱਲ ਕੇ ਰੜਕੇ ਦੀ ਸੇਵਾ ਕਰਨੀ ਇਹਨਾਂ ਨੇ, ਝਾੜੂ ਦੀ ਸੇਵਾ ਕਰਨੀ ਆ, ਬਹੁਤ ਵੱਡੀ ਸੇਵਾ
ਅੱਛਾ ਜੀ, ਮੈਂ ਪੁੱਛਣ ਲੱਗਿਆ ਸੀਗਾ ਜੀ, ਉਹ ਵੀਡੀਓ ਆਂਦੀ ਹੈ, ਪੱਤੇ ਬਹੁਤ ਖਿਲਰੇ ਹੁੰਦੇ ਆ, ਮੈਨੂੰ ਪਤਾ ਨਹੀਂ ਕਿਹੜਾ ਗੁਰੂ ਘਰ ਹੈ ਉਹ, ਤੇ ਅਕਸਰ ਉੱਥੇ ਸੇਵਾ ਕਰਦੇ ਹੁੰਦੇ ਆ ਜੀ ਇਹ।
ਪੱਕੀ ਸੇਵਾ ਇਹਨਾਂ ਦੀ ਕਿ ਉਰੇ ਹੁਣ ਰੜਕਾ ਹੋਵੇ ਤਾਂ ਉਰੇ ਵੀ ਸੇਵਾ ਕਰਨਗੇ।
ਹਾਂਜੀ,
ਤਾਂ ਇਹ ਪੱਕੇ ਕਹਿੰਦੇ ਤੇ ਬਾਬਾ ਜੀ ਰੜਕਾ ਨਾਲ ਰੱਖਣਾ ਆਪਾਂ ਨੇ ਜਿੱਕਣਾ ਉਰੇ ਵੀ ਸੇਵਾ
ਅੱਛਾ ਜੀ,
ਇਹ ਸੰਗਤ ਜੇ।
ਕਰਨੇ ਆ। ਇਹ ਤਾਂ ਦਰਿਆ ਨੇ ਸਾਡੇ, ਜਣੀ ਜਿਵੇਂ ਕਹਿੰਦੀ ਇੰਸਟਾ ਦੇ ਸਟਾਰ ਨੇ, ਇੱਕ ਵੀਡੀਓ ਪਾ ਦੀ ਲੱਖਾਂ ਬੰਦਾ ਦੇਖਦਾ।
ਠੀਕ ਹੈ, ਹਾਂਜੀ ਹਾਂਜੀ,
ਇਹ ਸਾਡੇ ਇੰਸਟਾ ਦੇ ਸਟਾਰ ਨੇ। ਫੇਸਬੁੱਕ ਤੇ ਵੀ ਬਹੁਤ ਸੰਗਤਾਂ ਮਖੌਲ ਵੀ ਕਰਦੇ ਆ, ਜਿਹੜੇ ਮਖੌਲ ਨਕਲ ਕਰਦੇ ਨੇ, ਤੁਸੀਂ ਇਹਨਾਂ ਵਰਗੇ ਬਣੋ, ਤੁਸੀਂ ਦਾੜੀ ਕੇਸ ਰੱਖੋ, ਇਹਦੀ ਜਿਹੋ ਜਿਹੀ ਭਾਸ਼ਾ ਉਹ 'ਚ ਬੋਲਦਾ ਆਪਣੀ 'ਚ, ਪਰ ਗੁਰੂ ਦੀ ਕਿਰਪਾ ਹੈ, ਜਿਵੇਂ ਮਰਜ਼ੀ ਬੋਲਦਾ, ਬਹੁਤ ਵਧੀਆ ਬੋਲਦਾ, ਬਹੁਤ ਇਹਦੀ ਫੈਨਿੰਗ ਆ।
ਹੂੰ, ਹਾਂਜੀ, ਹੂੰ
ਸਾਨੂੰ ਵੀ ਸੰਗਤ ਪੁੱਛਦੀ ਆ, ਪਰ ਅਸੀਂ ਕਹਿੰਦੇ ਇਹਦੇ ਬੱਚੇ ਪਾਲਣੇ, ਇਹਦੀ ਮਦਦ ਵੀ ਕੀਤੀ ਜਾਵੇ ਜਿਹੜੇ ਲੋੜਵੰਦ ਆ।
ਜੀ,
ਕੋਈ ਇਹ ਨਹੀਂ ਹੈ ਵੀ ਕਿਸੇ ਤੋਂ ਅਸੀਂ ਗਰਾਹੀ ਨੂੰ ਜਾਂਦੇ ਆ, ਲੰਗਰਾਂ ਦੀ ਵੀ ਸਾਡੇ ਨਾਲ ਸੇਵਾ, ਕਿਤੇ ਅਸੀਂ ਗਰਾਹੀ ਨੂੰ ਨਹੀਂ ਜਾਂਦੇ।
ਅੱਛਾ ਜੀ,
ਗੁਰੂ ਦੀ ਕਿਰਪਾ 5 ਲੰਗਰ ਪੱਕੇ ਹੀ ਨੇ ਉਰੇ ਪੀਜੇ ਦੇ। ਕਿਉਂ ਲਿਆਉਂਦੇ ਅਸੀਂ? ਅਸੀਂ ਦੁਨੀਆ ਦੇ ਦਰਦ ਦੇਖਣੇ ਹੁੰਦਾ, ਅੰਦਰ ਅਸੀਂ ਗੇੜਾ ਮਾਰ ਕੇ ਥੋੜ੍ਹਾ ਜਿਹਾ ਤੁਹਾਡਾ ਫੋਨ ਆਇਆ ਸੀ ਅੰਦਰ ਦੇ ਪੀਜੇ ਦੇ ਵਿੱਚ ਸੰਗਤ ਦੇਖਣੀ ਹੁੰਦੀ, ਇੰਨੇ ਬੁਰੇ ਹਾਲ ਆ ਨੇ, ਖੁੰਡਾਂ ਪਰ ਬੈਠੇ ਤਾਂ ਲੋਕ ਕਹੀ ਜਾਂਦੇ ਆ ਇਹਦਾ ਵਿਹਲੇ ਤੁਰੇ ਫਿਰਦੇ ਉੱਥੇ ਫਲਾਣਾ ਲੰਗਰ ਛਕਦਾ, ਭਈਏ ਛਕਦੇ ਆ। ਗੁਰੂ ਦੀ ਰੂਪ ਆ ਜਿਹਨੂੰ ਅਸੀਂ ਛਕਾਉਂਦੇ ਹਾਂ ਗੁਰੂ ਦਾ।
ਹੂੰ
ਦਸਵੇਂ ਪਾਤਸ਼ਾਹ ਕੋਲੋਂ ਵੀ ਸ਼ਿਕਾਇਤ ਕਰਤੀ ਸੀ ਸਿੱਖਾਂ ਨੇ ਵੀ ਇਹ ਮੁਸਲਮਾਨਾਂ ਨੂੰ ਪਾਣੀ ਛਕਾਈ ਜਾਂਦੇ ਭਾਈ ਕਨ੍ਹਈਆ ਜੀ, ਪਰ ਮਹਾਰਾਜ ਨੂੰ ਕਨ੍ਹਈਆ ਜੀ ਕਹਿੰਦੇ ਜਦ ਮਹਾਰਾਜ ਪਾਣੀ ਛਕਾਉਂਦੇ ਤੁਹਾਡਾ ਰੂਪ ਬਣ ਜਾਂਦੇ ਆ। ਉਹ ਗੱਲ ਹੈ ਵੀ ਸਾਡੇ ਸਾਥ ਜਿੱਥੇ ਥਣੀ ਸਾਥ ਰਹਿਣਗੇ ਅਸੀਂ ਭਾਈ ਸੰਗਤ ਦੀ ਸੇਵਾ ਕਰਦੇ ਰਹਾਂਗੇ। ਸਾਡੇ ਨਾਲ suresh singh khalsa, Sarabjit Singh ji ਵੀ ਖਾਲਸਾ ਹੀ ਕਹਿੰਦੇ, ਗੁਰੂ ਦੀ ਕਿਰਪਾ ਹੁਣ ਹੋਏ ਗਈ, ਮਹਾਰਾਜ ਕਿਰਪਾ ਕਰਦੇ ਆ। ਲੱਖ ਲੱਖ ਤੁਹਾਡੇ ਚੈਨਲ ਨੂੰ ਸਾਡੀਆਂ ਵਧਾਈਆਂ, ਤੁਸੀਂ ਕਵਰ ਕਰੋ, ਵਧੀਆ ਗੁਰਸਿੱਖਾਂ ਥਣੀ ਪਹੁੰਚਾਓ, ਲੋੜਵੰਦਾਂ ਦਾ ਇਲਾਜ ਹੋਵੇ। ਇਹੀ ਸਾਡੀ ਬੇਨਤੀ ਹੈ ਵੀ ਜਿਹੜੇ ਲੋੜਵੰਦ ਆ ਮਰੀਜ਼, ਉਹਨਾਂ ਦਾ ਇਲਾਜ ਵਾਸਤੇ ਵੀ ਮਦਦ ਜ਼ਰੂਰ ਚਾਹੀਦੀ ਆ।
ਜੀ
ਠੀਕ ਆ, ਜਿਹੜੇ ਆਪਾਂ ਗਾਉਣ ਪਰ ਹੋਰ ਪਾਸੇ ਵੀ ਲੱਖਾਂ ਕਰੋੜਾਂ ਰੁਪਈਆ ਲਾ ਦਿੰਦੇ ਆ, ਕਿਸੇ ਗਰੀਬ ਦੀ ਬੱਚੀ ਦਾ ਵਿਆਹ ਉੱਥੇ ਵੀ ਲੋੜਵੰਦ ਲੋੜ ਪੈਸਾ ਮਦਦ ਕਰੋ, ਕੋਈ ਗਰੀਬ ਨੂੰ ਦਵਾਈ ਉਹਨੂੰ ਦਵਾਈ ਦਿਓ।
ਜੀ ਜੀ,
ਸਾਡੀ ਇਹੀ ਸੰਤ ਆ, ਇਹੀ ਅਸੀਂ ਵਿਚਾਰ ਕਰਦੇ। ਜੋ ਵੀ ਸਾਡੇ ਨਾਲ ਇਕਬਾਲ ਸਿੰਘ ਜੀ ਢਿੱਲੋਂ ਅਮਰੀਕਾ ਤੋਂ ਆ, ਉਹਨਾਂ ਦਾ ਸਾਨੂੰ ਬਹੁਤ ਵੱਡਾ ਯੋਗਦਾਨ ਆ। ਉਹ ਕਿਹਾ ਕਹਿੰਦੇ ਹੁਣ ਵੀ ਅੱਜ 2 ਕਿੱਲੇ ਉਹਨਾਂ ਦਾ ਫੋਨ ਆਇਆ, ਸਾਤੇ ਚੱਕ ਨਹੀਂ, ਬਾਅਦ 'ਚ ਅਸੀਂ ਫੋਨ ਚੱਕਿਆ ਵੀ ਕੋਈ ਨਹੀਂ ਢਿੱਲੋਂ ਸਾਹਿਬ ਅਸੀਂ ਉੱਥੇ ਲੰਗਰ ਤੇ ਚੱਲੇ ਹਾਂ, ਬਾਅਦ 'ਚ ਤੁਹਾਡੇ ਨਾਲ ਗੱਲ ਕਰਾਂਗੇ। ਉਹ ਵੀ ਬਹੁਤ ਵਧੀਆ ਬੰਦੇ ਨੇ।
ਬਿਲਕੁਲ ਜੀ, ਲੰਗਰ ਲਾਣਾ ਵੀ ਉੱਥੇ ਚਾਹੀਦਾ ਕਹਿੰਦੇ ਜਿੱਥੇ ਲੋੜ ਹੋਵੇ।
ਹਾਂਜੀ, ਲੋੜ।
ਇੱਥੇ ਜਿਹੜੇ ਪਰਿਵਾਰ ਵਾਲੇ ਆ, ਮਰੀਜ਼ ਹੈ, ਇਹਨਾਂ ਦਾ ਦੁੱਖ ਦੇਖਿਆ ਨਹੀਂ ਜਾ ਸਕਦਾ ਹੈਗਾ। ਇੰਨੇ ਕਈ ਵਾਰੀ ਪਰਿਵਾਰ ਇੰਨੇ ਜ਼ਿਆਦਾ ਕਿਉਂਕਿ ਬਿਮਾਰੀਆਂ ਇਹੋ ਜਿਹੀ ਇਹੋ ਜਿਹੀ ਆ ਜਾਂਦੀਆਂ, ਘਰ ਦਾ ਸਾਰਾ ਪੈਸਾ ਲੱਗ ਜਾਂਦਾ, ਖਾਣ ਨੂੰ ਵੀ ਔਖੇ ਹੋ ਜਾਂਦੇ ਆ।
ਘਰ ਵਿਕ ਗਏ ਜੀ, ਲੋਕਾਂ ਦੇ ਘਰ ਵਿਕ ਗਏ, ਕਈ ਦੇ ਬਹੁਤ ਦੇ ਦੇਖਦੇ ਮਰੀਜ਼ ਰੋ ਪਏ ਨੇ ਵੀ ਸਾਡਾ ਜਗ੍ਹਾ ਵੀ ਵਿਕੀ, ਹੁਣ ਮਰੀਜ਼ ਵੀ ਨਹੀਂ ਬਚਿਆ, ਜਗ੍ਹਾ ਵਿਕੀ। ਜੇ ਤੁਸੀਂ ਕਹੋ ਰੇ ਡਾਕਟਰਾਂ ਕੋਲ ਕੋਈ ਲਿਹਾਜ਼ ਨਹੀਂ, ਕੋਈ ਗਰੀਬ ਨਹੀਂ, ਕੋਈ ਵੀ ਨਹੀਂ, ਉਹਨਾਂ ਨੇ ਆਪਣੇ ਪੂਰੇ ਪੈਸੇ ਲਏ। ਜਿਹੜੇ ਬਾਹਰ ਦੀਆਂ ਦਵਾਈਆਂ, ਤੁਸੀਂ ਆ ਕੰਟੀਨ 'ਚ ਪ੍ਰਸ਼ਾਦਾ ਛਕ ਕੇ ਦੇਖ ਲਓ, ਤੁਹਾਨੂੰ ਪ੍ਰਸ਼ਾਦੇ ਦੱਸ ਦਿਓ ਵੀ ਕਿੰਨਾ ਮਹਿੰਗਾ। ਇਹ ਤਾਂ ਸਾਨੂੰ ਹਾਈ ਕੋਰਟ ਦੇ ਉਰੇ ਵਕੀਲ ਵੀ ਇੱਕ ਦੋ ਗੋਲੀ ਮਿਲੇ, ਉਹਨਾਂ ਦੀ ਮਾਨਤਾ ਨਾਲ ਜੱਜ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਲੰਗਰਾਂ ਦੀ ਮਾਨਤਾ ਦਿੱਤੀ ਹੈ ਵੀ ਉਹ ਲੋੜ ਆ ਸੰਗਤ ਨੂੰ, ਨਹੀਂ ਤਾਂ ਮਿੱਤਰੋ ਉਰੇ ਲੰਗਰ ਵੀ ਬੰਦ ਹੋ ਜਾਣ।
ਬਿਲਕੁਲ ਬਿਲਕੁਲ ਬਿਲਕੁਲ। ਇਹ ਵੀ ਗੱਲ ਪਿੱਛੇ ਜੇ ਚੱਲ ਪਈ ਸੀ, ਪਿੱਛੇ ਜੇ ਖਬਰਾਂ ਦੇ ਵਿੱਚ ਵੀ ਆਇਆ ਸੀ, ਕਿਤੇ ਲੰਗਰ ਲੱਗਿਆ ਤੇ ਉਹਨਾਂ ਦੇ ਉੱਤੇ ਐਕਸ਼ਨ ਕਰਤਾ ਜੀ, ਕਹਿੰਦੇ ਤੁਹਾਨੂੰ ਕਿਹਨਾਂ ਨੇ ਇਜਾਜ਼ਤ ਦਿੱਤੀ ਲੰਗਰ ਲਾਉਣ ਦੀ। ਸੋ ਦੇਖੋ, ਇੱਕ ਤਾਂ ਬੰਦਾ ਸੇਵਾ ਕਰੇ ਤੇ ਉਲਟੋ ਸੇਵਾ ਕਰਦੇ ਹੋਏ ਵੀ ਇਹ ਸਾਰੀ ਚੀਜ਼ਾਂ ਝੱਲਣੀਆਂ ਪੈਂਦੀਆਂ।
ਸਾਨੂੰ ਜਿਹੜਾ ਸਿੱਖੀ ਸਿਧਾਂਤ ਆ, ਉਹ ਪਹਿਲਾਂ ਗੁਰੂ ਦਾ ਲੰਗਰ, ਗੁਰੂ ਦੀ ਪੰਗਤ ਤੇ ਪਹਿਲਾਂ ਦੋ ਚੀਜ਼ਾਂ ਮਹਾਰਾਜ ਨੇ ਆ।
ਜੀ ਜੀ
ਠੀਕ ਆ, ਜਿੱਥੇ ਮਰਜ਼ੀ ਕਹੋ ਸੰਗਤ ਸਾਨੂੰ ਯਾਦ ਕਰੇ, ਅਸੀਂ ਉੱਥੇ ਹੀ ਲੰਗਰ ਲਾਉਣ ਨੂੰ ਤਿਆਰ ਹਾਂ, ਕਿਤੇ ਵੀ ਡਿੱਕਾ ਕੋਈ ਸਾਨੂੰ ਹੈ ਨਹੀਂ ਵੀ ਮੰਦਰ ਆ ਜਾਂ ਮਸਜਿਦ ਆ, ਕੋਈ ਗੁਰੂ ਘਰ ਆ ਨਾ, ਜਿੱਥੇ ਕੋਈ ਦਿੱਕਤ ਆ ਅਸੀਂ ਲੰਗਰ ਲੈ ਕੇ ਜਾਵਾਂਗੇ।
ਜੀ,
ਗੁਰੂ ਸਾਹਿਬ ਦੀ ਕਿਰਪਾ ਹੈ, ਸੰਗਤ ਗੁਰੂ ਦੀ ਹੀ ਹੁੰਦੀ ਹੈ ਜਿਹੜੀ ਛਕਦੀ ਹੈ, ਅੰਮ੍ਰਿਤ ਰੂਪ ਆ।
ਬਿਲਕੁਲ ਜੀ, ਬਿਲਕੁਲ ਜੀ, ਗੁਰੂ ਜੀ
ਜਦੋਂ ਵੀ ਅਸੀਂ ਮਤਲਬ ਲੰਗਰ ਪਾਣੀ ਤਿਆਰ ਕਰਦੇ, ਅਸੀਂ ਨਿਤਨੇਮ ਕਰਦੇ। ਅੱਜ ਦੇਸੀ ਘੀ ਦੇ ਚੌਲ ਬਣਾ ਕੇ ਲਿਆਏ ਆ, ਸਾਰੀਆਂ ਆਈਟਮਾਂ ਜਿੰਨੀਆਂ ਪਾ ਕੇ ਅਰਦਾਸ ਬੇਨਤੀ ਕਰਕੇ ਫਿਰ ਅਸੀਂ ਤੁਰਦੇ ਹਾਂ ਉਰੇ ਨੂੰ, ਇਸ਼ਨਾਨ ਪਾਣੀ ਕਰਕੇ ਅਸੀਂ ਸ਼ੁਰੂਆਤ ਕਰਦੇ ਹਾਂ। ਤੁਹਾਡੇ ਧੰਨਵਾਦ ਮੀਡੀਆ ਦਾ।
ਬਿਲਕੁਲ ਜੀ, ਬਿਲਕੁਲ
ਹੁਣ ਸਾਨੂੰ ਜਾਣ ਦਾ ਸਮਾਂ ਗਾਹਾਂ ਵੀ ਸੰਗਤ ਆ।
ਜੀ ਜੀ। ਮੈਂ ਦੋ ਹਾਂ ਦੋ ਕੁ ਵਚਨ ਕਰਨੇ ਜੀ।
suresh ਸਿੰਘ ਲੈ ਲਓ, 2 ਮਿੰਟ ਲੈ ਲਓ ਸੁਰੇਸ਼।
ਜੇ ਤਾਂ ਬਾਬਾ ਜੀ ਦੱਸਦੇ ਜੀ, ਸਵੇਰੇ ਰੋਜ਼ ਕੇਸ਼ੀ ਇਸ਼ਨਾਨ ਕਰਦੇ ਹੋ, ਤੜਕੇ ਉੱਠ ਜਾਂਦੇ ਹੋ ਤੇ ਜਿਹੜੇ ਰੜਕੇ ਦੀ ਸੇਵਾ, ਝਾੜੂ ਦੀ ਸੇਵਾ ਵੀ ਅਸੀਂ ਦੇਖਦੇ ਹੁੰਦੇ ਆ, ਕਰਦੇ ਹੁੰਦੇ ਹੋ, ਪੱਕੀ ਹੈ, ਇਹ ਪੱਕੀ ਹੈ ਤੁਹਾਡੀ?
ਸਾਡਾ ਸੰਗਤ ਵਿੱਚ ਰੱਬ ਦਿਖਦਾ, ਜਿੱਥੇ ਸੰਗਤ ਕੇ ਪੈਰ ਪੈਂਦਾ ਉੱਥੇ ਮੈਨੂੰ ਰੱਬ ਦਿਖਦਾ। ਮੈਂ ਜਿੱਥੇ ਮਰਜ਼ੀ ਗੁਰਦੁਆਰੇ ਸਾਹਿਬ ਜਾਵਾਂ, ਕੋਈ ਸੰਗਤ ਲਾਈਨਾਂ 'ਚ ਲੱਗਿਆ ਹੁੰਦਾ, ਮੈਂ ਲਾਈਨ 'ਚ ਵੜ ਕੇ ਵਿੱਚ ਨੀਚੇ ਕੱਪੜਾ ਲੈ ਲੈਣਾ ਹੱਥ 'ਚ, ਉਹਨਾਂ ਦਾ ਚਰਨ 'ਚ ਸਾਫ਼ ਕਰੀ ਜਾਂਦਾ। ਮੈਨੂੰ ਇੰਨੀ ਹੌਸਲਾ ਹੈ, ਚਾਅ ਹੈ ਕਿ ਸੰਗਤ ਕੇ ਪੈਰ 'ਚ ਮੈਂ ਸਾਫ਼ ਕਰੀ ਜਾਵਾਂ।
ਖੁਸ਼ੀ ਹੁੰਦੀ ਹੈ
ਕੀ ਬਾਤ ਹੈ ਜੀ, ਕੀ ਬਾਤ ਹੈ। ਅੱਛਾ, ਢੋਲਕੀ ਦੇ ਨਾਲ ਕਿੱਦਾਂ ਜੁੜੇ ਫਿਰ? ਢੋਲਕੀ ਤੁਹਾਡੇ ਕੋਲ ਕਿੱਦਾਂ ਆਈ?
ਢੋਲਕੀ ਸਾਨੂੰ ਕੋਈ ਪੰਡਤ ਜੀ ਨੇ ਦਿੱਤਾ।
ਅੱਛਾ ਜੀ,
ਪਹਿਲਾਂ ਪੀਪਾ ਵਜਾਉਂਦਾ ਹੁੰਦਾ ਥਾ।
ਅੱਛਾ ਜੀ,
ਹਾਂ, ਪੀਪਾ ਵਜਾ ਕੇ ਮੈਂ ਕੀਰਤਨ ਗਾਉਂਦਾ ਹੁੰਦਾ ਥਾ ਆਪਣੇ ਮਰਜ਼ੀ ਨਾਲ, ਵਾਹਿਗੁਰੂ ਕੇ ਕਿਰਪਾ ਨਾਲ।
ਠੀਕ ਹੈ,
ਫਿਰ ਹੌਲੀ ਹੌਲੀ ਕਿਸੇ ਪੰਡਤ ਨੇ ਦਿੱਤਾ, ਉਹ ਫਿਰ ਮੈਂ ਢੋਲਕੀ ਨਾਲ guru wala baniye veer ji, guru wala baniye। ਪਹਿਲਾਂ ਖਾਲ ਖੋਤੀਆਂ, ਕਿਰਤ ਕਰਦੇ ਕਰਦੇ ਮੈਂ ਇਹ ਗੀਤ ਸ਼ੁਰੂ ਕਰਿਆ, ਫਿਰ ਮੈਨੂੰ ਦਿਲ 'ਚ ਬੈਠ ਗਿਆ ਉਹੀ ਗਾਉਣਾ।
ਠੀਕ ਠੀਕ ਹੈ, ਠੀਕ
ਜਦ ਵੀ ਸ਼ੁਰੂਆਤ ਕਰਨਾ, guru wala baniye veer ji.
ਜੀ। ਇਹ ਕਿਰਪਾ ਹੋਈ ਹੈ ਪਰਮਾਤਮਾ ਦੀ ਤੁਹਾਡੇ ਉੱਤੇ, ਹਨਾ, ਤੁਹਾਡੇ ਰਸਨਾ ਦੇ ਨਾਲ ਜਿਹੜੇ ਇਹ ਲੋਕਾਂ ਤੱਕ ਆਵਾਜ਼ ਪਹੁੰਚੀ ਹੈ।
ਹਾਂਜੀ ਹਾਂਜੀ
ਤੇ ਜਿਹੜੇ ਤੁਸੀਂ ਖੇਤੀ ਕਰਦੇ ਹੋ ਜੀ, ਮੈਂ ਕਈ ਵਾਰੀ ਦੇਖਿਆ ਤੁਹਾਡੇ, ਤੁਸੀਂ ਉਹ ਵੀ ਵੀਡੀਓ ਪਾਉਂਦੇ ਹੋ, ਤੇ ਫਿਰ ਖੇਤੀ ਇਹ ਤੁਹਾਡੀ ਕਿਰਤ ਹੈ ਕਿ ਕਿਸੇ ਦੇ ਖੇਤ ਦੇ ਵਿੱਚ ਕੰਮ ਕਰਦੇ ਹੋ?
ਹਾਂਜੀ। ਕਿਸੇ ਕੇ ਖੇਤ ਵਿੱਚ ਕਿਰਤ ਕਰਨਾ ਜ਼ਰੂਰੀ ਹੈ।
ਅੱਛਾ ਜੀ,
ਫਿਰ ਬੱਚੇ ਕਿਵੇਂ ਪਾਲੂੰਗਾ? ਢਿੱਡ ਤਾਂ ਆਪਣਾ ਹਰ ਇੱਕ ਕੋਈ ਪਾਲ ਲੈਂਦੇ ਆ।
ਮਤਲਬ ਕਿ ਕਿਰਤ ਵੀ, ਦਿਹਾੜੀ ਵੀ ਲਾਉਂਦੇ ਹੋ,
ਲਾਉਨੇ।
ਹਾਂ, ਜੋਤਾ ਦਿਹਾੜੀ।
ਨਾਮ ਵੀ ਜਪਦੇ ਹੋ ਤੇ ਵੰਡ ਕੇ ਛਕ ਵੀ ਰਹੇ ਹੋ।
ਹਾਂਜੀ, ਬੰਨ ਕੇ ਛਕ ਵੀ ਰਹੇ हैं।
ਕੀ ਮੈਂ ਨਾ ਅੱਜ ਫੋਨ ਕੀਤਾ ਜੀ ਇਹਨਾਂ ਨੂੰ ਸਵੇਰੇ, ਮੈਂ ਕਿਹਾ ਬਾਬਾ ਜੀ ਮੈਂ ਤੁਹਾਡੇ ਨਾਲ ਦੋ ਬਚਨ ਕਰਨੇ ਆ ਇਦਾਂ ਕਰਕੇ, ਤੇ ਪਹਿਲਾਂ ਬਾਬਾ ਜੀ ਨੇ ਫੋਨ ਚੁੱਕਿਆ ਨਹੀਂ ਮੇਰਾ, ਦੂਜੀ ਵਾਰ ਮੈਂ ਫੇਰ ਮਿਲਾਇਆ, ਕਹਿੰਦੇ ਢੋਲਕੀ ਦੀ ਆਵਾਜ਼ ਆ ਰਹੀ ਸੀ ਤੇ ਕਹਿੰਦੇ ਹਲੇ ਅਸੀਂ ਬੰਦਗੀ 'ਚ ਲੱਗੇ ਹੋਏ ਆ, ਕਹਿੰਦੇ ਫੇਰ ਗੱਲ ਕਰਦੇ ਆ। ਮਤਲਬ ਕਿ ਉਹ ਪੱਕਾ ਹੀ ਹੈ।
ਪੱਕਾ। ਮੈਂ ਪਹਿਲਾਂ ਸਿੰਘਾਂ ਸ਼ਹੀਦਾਂ ਕੇ ਸੇਵਾ ਕਰਕੇ ਦਸ਼ਮੇਸ਼ ਪਿਤਾ ਕੇ ਘਰ ਜਾ ਕੇ, ਗੁਰੂ ਘਰ ਜਾ ਕੇ ਨਿਸ਼ਾਨ ਸਾਹਿਬ ਕੇ ਇਸ਼ਨਾਨ ਕਰਾਉਣਾ, ਫਿਰ ਸਿੰਘਾਂ ਸ਼ਹੀਦਾਂ ਦਾ ਸਾਰੇ ਪਾਸੇ ਸੇਵਾ ਕਰਕੇ ਫਿਰ ਬੈਠ ਕੇ 1 ਘੰਟਾ ਪੱਕਾ ਮੈਂ ਡੇਲੀ ਸੁਬਹ ਸ਼ਾਮ
ਹੈਲੋ
ਠੀਕ ਹੈ,
ਕੀਰਤਨ ਗਾਉਣਾ।
ਵਿੱਚ ਨੂੰ ਨਾ ਲੰਘਿਓ ਯਾਰ।
ਕੀ ਬਾਤ ਹੈ। ਜਿੱਦਾਂ ਅਸੀਂ ਵੇਖਦੇ ਹਾਂ ਜੀ ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ ਦੇ ਵੱਲ ਜਾ ਰਹੀ ਹੈ, ਹਨਾ? ਸ਼ਾਇਦ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰੀਕੇ ਦੇ ਮੌਕੇ ਆਏ ਹੋਣੇ ਆ ਬਹੁਤ ਵਾਰੀ। ਕਈ ਵਾਰੀ ਕਹਿੰਦੇ ਕਿ ਗਰੀਬੀ ਦੇ ਵਿੱਚ ਵੀ ਬੰਦਾ ਮਾਯੂਸ ਹੋ ਜਾਂਦਾ, ਨਸ਼ਿਆਂ ਵੱਲ ਚਲੇ ਜਾਂਦਾ। ਤੁਸੀਂ ਕਿੱਦਾਂ ਬਚੇ ਰਹਿ ਗਏ ਜੀ ਨਸ਼ਿਆਂ ਤੋਂ?
ਨਸ਼ਿਆਂ 'ਚ ਬਚਿਆ ਤਾਂ ਦਸ਼ਮੇਸ਼ ਪਿਤਾ ਦਾ ਅੰਮ੍ਰਿਤ ਛਕੋ, ਗੁਰੂ ਵਾਲਾ ਬਣੋ, ਬਹੁਤ ਨਸ਼ੇ ਰਹਿਤ ਕਰ ਦੇਣਾ। ਅਸੀਂ ਵੀ ਬਹੁਤ ਕੁਝ ਕਰਦੇ ਥੇ, ਪਰ ਜਦ ਗੁਰੂ ਵਾਲਾ ਬਣ ਗਿਆ ਖਿਆਲ ਹੀ ਨਹੀਂ ਆਇਆ, ਕੋਈ ਚੀਜ਼ ਕੇ ਖਿਆਲ ਹੀ ਨਹੀਂ ਆਇਆ ਸਾਨੂੰ।
ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਹੈ, ਜਿੰਨੀ ਕਹਿ ਦੋ ਰਾਜਾ ਮਹਾਰਾਜਾ ਵੀ ਨਹੀਂ ਹੈ।
ਕੀ ਬਾਤ,
ਆਨੰਦ ਆਉਂਦੇ ਆ ਸਾਰੇ ਸੰਗਤ 'ਚ, ਰੱਬੇ ਦੇਖਦਾ, ਕੋਈ ਦੁਸ਼ਮਣੀ ਨਾ, ਕੋਈ ਇਹਨਾਂ ਗਲੇ ਗੋਸਾ ਨਹੀਂ।
ਕੀ ਬਾਤ ਹੈ, ਕੀ ਬਾਤ ਹੈ।
ਵਾਹਿਗੁਰੂ।
ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ। ਗੁਰਬਾਣੀ ਸਾਨੂੰ ਬਿਆਨ ਕਰਦੀ ਹੈ ਤੇ ਵੀਰ ਜੀ ਨੇ ਹੁਣੇ ਹੁਣੇ ਬੜੀ ਕਮਾਲ ਦੀ ਗੱਲ ਆਖੀ ਕਿ ਇੰਨੀ ਖੁਸ਼ੀ, ਇੰਨਾ ਸਕੂਨ ਸ਼ਾਇਦ ਰਾਜੇ ਮਹਾਰਾਜੇ ਕੋਲ ਵੀ ਨਹੀਂ ਹੋਣਾ।
ਨਹੀਂ ਹੁੰਦੇ, ਨਹੀਂ ਹੁੰਦੇ ਜੀ। ਪੈਸਾ ਵਾਲਾ ਰਾਤ ਮੇਂ ਸੌਂਦੇ ਨਹੀਂ ਹੈ ਜੀ।
ਹਾਂ,
ਗਰੀਬ ਕਾ ਚਰਨ ਵਿੱਚ ਰੱਬ ਵਸਦੇ ਆ। ਰੱਬ ਦਾ ਪਿਆਰ ਗਰੀਬ ਕੇ ਚਰਨ ਹੈ ਨਾ ਜੋ ਸੰਗਤ ਕੇ, ਉਹਨਾਂ 'ਚ ਪਰਮਾਤਮਾ ਵਸਦਾ।
ਬਸਦਾ। ਠੀਕ ਹੈ ਜੀ,
ਆਪਾਂ ਪਿਆਰ ਕਰੀਏ ਇਹਨਾਂ ਗਲੇ, ਜਾਤੀ ਪਾਤੀ ਨਾ ਦੇਖੋ, ਇੱਕ ਮਹਿਸੂਸ ਆਪਾਂ ਸਾਰੇ ਇੱਕ ਆ।
ਠੀਕ ਹੈ ਜੀ, ਬਹੁਤ। ਹਾਂ
ਜਾਣਾ ਇੱਕ ਦਿਨ ਸਭ ਨੇ ਪੈਣਾ।
ਹਾਂ ਹਾਂ,
ਰਾਮਨ ਵਰ ਕੇ ਚਲੇ ਗਿਆ, ਖਾਲੀਓ ਹੱਥ ਆਇਆ ਸਿਕੰਦਰ, ਖਾਲੀਓ ਹੱਥ ਜਾਣਾ।
ਜਾਣਾ। ਕਿਆ ਬਾਤ,
ਬੜੇ ਬੜੇ ਦੁਨੀਆ ਲੰਘ ਗਿਆ, ਆਪਾਂ ਕੌਣ ਹੈ? ਪਾਣੀ ਦਾ ਬੁਲਬੁਲਾ ਬੰਦਿਆ, ਇੱਕ ਦਿਨ ਨਹੀਂ ਰਹਿਣਾ, ਮਿਟ ਜਾਣਾ।
ਬਿਲਕੁਲ ਬਿਲਕੁਲ ਨਹੀਂ। ਬਹੁਤ ਪਿਆਰ ਵਾਲੀ ਰੂਹ, ਪਰਮਾਤਮਾ ਤੁਹਾਡੇ ਉੱਤੇ ਇਦਾਂ ਹੀ ਕਿਰਪਾ ਬਣਾ ਕੇ ਰੱਖੇ। ਸਾਨੂੰ ਬੜਾ ਚੰਗਾ ਲੱਗਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸਾਖੀ ਨੂੰ ਜਦੋਂ ਸਿਰਾਂ ਦੀ ਮੰਗ ਕੀਤੀ ਸੀ, ਉਦੋਂ ਭਾਈ ਦਇਆ ਸਿੰਘ ਜੀ ਤੋਂ ਲੈ ਕੇ ਭਾਈ ਸਾਹਿਬ ਸਿੰਘ ਜੀ ਤੱਕ ਪੰਜ ਪਿਆਰੇ ਉੱਠੇ ਸਨ ਤੇ ਸਿਰਫ ਭਾਈ ਦਇਆ ਸਿੰਘ ਜੀ ਪੰਜਾਬ ਤੋਂ ਸਨ ਤੇ ਬਾਕੀ ਸਾਰੇ ਜਿਹੜੇ ਪੰਜ ਪਿਆਰੇ ਸਨ, ਕੋਈ ਹਸਤਨਾਪੁਰ ਤੋਂ ਸੀ, ਕੋਈ ਗੁਜਰਾਤ ਤੋਂ ਸੀ, ਕੋਈ ਬਿਦਰ ਤੋਂ ਸੀ, ਕਰਨਾਟਕਾ ਤੋਂ ਸੀ। ਸੋ ਉਹ ਲਾਜ਼ਮੀ ਤੌਰ ਦੇ ਉੱਤੇ ਸ਼ਾਇਦ ਪੰਜਾਬੀ ਵੀ ਨਹੀਂ ਬੋਲਦੇ ਹੋਣੇ, ਜਿਵੇਂ ਵੀਰ ਜੀ ਦੀ ਜਿਹੜੀ ਪੰਜਾਬੀ ਆ ਉਸ ਤਰੀਕੇ ਦੀ ਨਹੀਂ ਹੈ ਜਿਵੇਂ ਅਸੀਂ ਸਾਰੇ ਲੋਕ ਪੰਜਾਬੀ ਬੋਲਦੇ ਹਾਂ, ਕਿਉਂਕਿ ਮਾਹੌਲ ਦਾ ਬੜਾ ਫਰਕ ਪੈਂਦਾ। ਲੇਕਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹਨਾ ਜੀ, ਪ੍ਰੇਮ ਹੋਣਾ ਚਾਹੀਦਾ।
ਪ੍ਰੇਮ ਹੋਣਾ, ਦਿਲ 'ਚ ਖੁਸ਼ੀ ਹੋਣਾ ਚਾਹੀਏ।
ਹਾਂ,
ਪੱਥਰ ਪਾਣੀ 'ਚ ਰੱਖ ਦੋ ਕਿ ਪੱਥਰ 'ਚ ਪਾਣੀ ਥੋੜੀ ਭਰ ਜਾਂਦੇ ਆ। ਪੈਸਾ ਨਾਲ ਅਮੀਰੀ ਨਹੀਂ ਹੁੰਦਾ, ਇਹ ਦਿਲ ਵਿੱਚ ਅਮੀਰੀ ਹੋਣਾ ਚਾਹੀਦਾ।
ਕੀ ਬਾਤ, ਕੀ ਬਾਤ ਹੈ, ਕੀ ਬਾਤ ਹੈ, ਕੀ
ਸੂਰਤ ਨਾਲ ਖੂਬਸੂਰਤੀ ਨਹੀਂ ਹੁੰਦਾ, ਆਪਣਾ ਅੱਖਾਂ ਵਿੱਚ ਪਿਆਰ ਹੋਣਾ ਚਾਹੀਦਾ ਦੁਨੀਆ ਤੇ।
ਬਾਤ ਹੈ, ਕੀ ਬਾਤ ਹੈ,
ਤਾਂ ਰੱਬ ਨਾਲ ਜੁੜਨਾ ਨਾ ਤੇ ਪੂਰਾ ਦਿਲ ਵਿੱਚ ਸਫਾਈ ਹੋਣਾ ਚਾਹੀਦਾ, दूधों में दूध।
ਕੀ ਬਾਤ। ਬਹੁਤ ਪਿਆਰ ਸਤਿਕਾਰ ਸਾਡੇ ਵੱਲੋਂ। ਤੇ ਅਖੀਰ ਦੇ ਵਿੱਚ ਜਿਵੇਂ ਮੈਨੂੰ ਚੇਤਾ ਆ ਰਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ ਕਿ ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਹੈ ਏਕ ਹੈ ਪਹਿਚਾਨਬੋ। ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਹੀ ਦੇਖਣਾ ਚਾਹੀਦਾ ਹੈ। ਬਹੁਤ ਖੁਸ਼ੀ ਹੋਈ। ਇਸੇ ਤਰੀਕੇ ਨਾਲ ਇਹਨਾਂ ਵੀਰ ਜੀ ਦੇ ਉੱਤੇ ਪ੍ਰਮਾਤਮਾ ਆਪਣੀ ਜਿਹੜੀ ਮਿਹਰ ਆ ਬਣਾ ਕੇ ਰੱਖੇ। ਦੁਬਾਰਾ ਫੇਰ ਮੁਲਾਕਾਤ ਕਰਾਂਗੇ ਤੁਹਾਡੇ ਨਾਲ, ਜ਼ਰੂਰ ਸਾਨੂੰ ਸਮਾਂ ਦਿਓ ਕਿਉਂਕਿ ਹੁਣ ਮਸਰੂਫੀਅਤ ਹੈ, ਬਾਬਾ ਜੀ ਨੇ ਵੀ ਜਾਣਾ ਹੈ। ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡੇ ਚੈਨਲ ਦਾ ਵੀ, ਕਿ ਉਹ ਸਾਡੇ ਨਾਲ ਵੀਰਵਾਰ ਜਾਂ ਪੱਕੇ ਜਾਂ ਸ਼ੁੱਕਰਵਾਰ ਅਸੀਂ ਪੱਕੇ ਹੀ ਲੰਗਰ ਦਾ ਤੁਹਾਨੂੰ ਮੈਸੇਜ ਦੇ ਦਿਆ ਕਰਾਂਗੇ, ਨਾਲੇ ਤੁਹਾਨੂੰ ਦਰਸ਼ਨ ਇਹਨਾਂ ਦੇ ਹੋ ਜਾਣ, ਨਾਲੇ ਸੰਗਤ ਦਰਸ਼ਨ ਨੂੰ।
ਠੀਕ ਹੈ,
ਠੀਕ ਆ,
ਬਿਲਕੁਲ ਜੀ, ਬਿਲਕੁਲ। ਅਖੀਰ ਦੇ ਵਿੱਚ ਆਪਾਂ ਸੁਣੀਏ ਜੀ ਫਿਰ ਇੱਕ ਵਾਰੀ ਫਿਰ।
ਸੁਣਾ ਦਿਓ ਫੇਰ। ਹਾਂਜੀ, guru wala baniye।
Guru wala baniye veer ji, guru wala baniye, ਨਸ਼ਿਆਂ ਨੂੰ ਛੱਡੀਏ ਵੀਰ ਜੀ, ਘਰ ਬਾਰ ਸਾਮੀਏ। ਇੱਕ ਪਾਸੇ ਦੇਸ਼ ਮੇ ਮਹਿੰਗਾਈ ਵੀਰ ਜੀ, ਦੂਜੇ ਪਾਸੇ ਨਸ਼ਿਆਂ ਸਰੀਰ ਨੂੰ ਖਾਂਦਾ ਜਾਵੇ। Guru wala baniye veer ji, guru wala baniye ਜੀ, guru wala baniye veer ji, ਨਸ਼ਿਆਂ ਨੂੰ ਛੱਡੀਏ ਜੀ। ਗੁਰੂ ਵਾਲਾ ਬਣੋ ਵੀਰ ਜੀ, ਗੁਰੂ ਵਾਲਾ ਬਣੋ। ਵਾਹਿਗੁਰੂ।
ਬਹੁਤ ਬਹੁਤ ਪਿਆਰ ਸਤਿਕਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।